ਜੱਸੀ, ਰੋਟੀ ਲੈ ਕੇ ਆ, ਮੈਂ ਜਾਣਾਗਾ।
ਰੋਟੀ ਤਾਂ ਬ- ਰੋਟੀ ਤਾਂ ਬਣਾਈ ਨਹੀਂ ਹੈਗੀ ਜੀ ਅੱਜ। ਉਹ ਮੈਂ ਦੀਦੀ ਨੂੰ ਕਹਿ ਦਿੰਨੀ ਆ, ਮੇਰਾ ਸਿਰ ਬਹੁਤ ਦੁਖੀ ਜਾਂਦਾ ਸੀ।
ਮੈਂ ਮੂੰਹ ਨਹੀਂ ਕਹਿੰਦਾ ਕਿਸੇ ਨੂੰ ਰੋਟੀ ਨੂੰ, ਸਿੱਧੀ ਹੋ ਕੇ ਰੋਟੀ ਬਣਾ ਦੇ, ਸਾਰਾ ਦਿਨ ਵਿਹਲੀ ਬੈਠੀ ਰਹਿਣੀ ਆ।
ਨਹੀਂ, ਸਾਰਾ ਦਿਨ ਤਾਂ ਨਹੀਂ ਮੈਂ ਬੈਠਦੀ ਹੈਗੀ, ਮੇਰਾ ਤਾਂ ਸਿਰ ਬਾਹਲਾ ਦੁਖੀ ਜਾਂਦਾ ਸੀ, ਮੈਂ ਤਾਂ ਬੈਠ ਗਈ, ਨਹੀਂ ਤਾਂ ਤੁਹਾਨੂੰ ਪਤਾ ਸਾਰੇ ਕੰਮ ਕਰਦੀ ਆ।
ਤੈਨੂੰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਵੀ ਮੈਂ ਜਾਣਾਗਾ।
ਹਾਂਜੀ, ਪਤਾ ਸੀਗਾ ਮੈਨੂੰ ਤੁਸੀਂ ਜਾਣਾਗਾ।
ਵੀ ਰੋਟੀ ਟਾਈਮ ਤੇ ਲਾ ਕੇ ਰੱਖ ਦਿਆ ਕਰ।
ਮੇਰਾ ਸਿਰ ਦੁਖੀ ਜਾਂਦਾ ਸੀ, ਮੈਂ ਤਾਂ ਉੱਠੇ ਨਹੀਂ ਜਾਂਦਾ ਸੀਗਾ, ਤਾਂ ਕਰਕੇ ਬੈਠ ਗਈ। ਕੋਈ ਗੱਲ ਨਹੀਂ।
ਫਿਰ ਤੂੰ ਕੀ ਕਹਿੰਦਾ ਸੀ, ਫਿਰ ਗੋਲੀ ਗੋਲੀ ਲੈ ਲਗਾ ਲਾ।
ਗੋਲੀ ਹੈ ਹੀ ਨਹੀਂ ਸੀ ਘਰੇ, ਤੁਸੀਂ ਲਿਆ ਕੇ ਦੇ ਦਿੰਦੇ ਮੈਂ ਲੈ ਲੈਂਦੀ।
ਫਿਰ ਮੈਨੂੰ ਕਹਿ ਜਾਂਦੀ।
ਤੁਸੀਂ ਕਿਹੜਾ ਆਖੇ ਲੱਗਦੇ ਹੋਗੇ?
ਤੂੰ ਜਾਣ ਜਾਣ ਬਹਾਨੇ ਲਈ ਨੇ ਰਹਿਣੀ ਆ ਸਾਰਾ ਦਿਨ।
ਬਹਾਨੇ ਨਹੀਂ ਜੀ ਲਾਉਂਦੀ ਹੈਗੀ, ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈਗੀ, ਸਿਰ ਉਹਦੀ ਉੱਠ ਖੜਦਾ ਮੇਰਾ।
ਮਾਰੀਆਂ ਬੂਨੇ ਦੇ ਬਹਾਨੇ ਮੇਰੇ ਕੋਲੇ ਨਾ ਲਾਇਆ ਕਰ।
ਬਿਮਾਰੀਆਂ ਦੇ ਬਹਾਨੇ ਮੈਂ ਕੀ ਲਾਉਣੀ ਆ ਜੀ? ਜਦੋਂ ਤੁਸੀਂ ਨਹੀਂ ਮੇਰੀ ਸੁਣਦੇ ਹੈਗੇ, ਹੋਰ ਕੌਣ ਸੁਣੂਗਾ ਮੇਰੀ?
ਮੈਂ ਕੀ ਨਹੀਂ ਸੁਣਦਾ ਹੈਗਾ?
ਤੁਸੀਂ ਕੁਝ ਵੀ ਨਹੀਂ ਸੁਣਦੇ ਹੈਗੇ। ਜੇ ਤੁਹਾਨੂੰ ਪਤਾ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ ਗਈ, ਤੁਸੀਂ ਮੈਨੂੰ ਦਵਾਈ ਦਵਾਈ ਹੈ ਕਦੇ?
ਜਮਾਨ ਨਾ ਲੜਾ ਮੇਰੇ ਨਾਲ, ਖੜੀ ਹੋ, ਰੋਟੀ ਲਾ ਸਿੱਧੀ ਹੋ ਕੇ। ਜਮਾਨ ਲੜਾਉਂਦੀ ਐ।
ਜੱਸੀ,
ਹਾਂਜੀ ਦੀਦੀ।
ਤੂੰ ਰੋਟੀ ਬਣਾ ਲਈ?
ਹਾਂ, ਬਣਾਤੀ ਸੀ ਦੀਦੀ, ਖਾ ਲਓ।
ਮੈਂ ਤਾਂ ਹਜੇ ਖਾਣੀ ਨਹੀਂ ਹੈਗੀ। ਤੂੰ ਤਾਂ ਕਹਿੰਦੀ ਸੀ ਮੇਰਾ ਸਿਰ ਦੁਖਦਾ, ਮੈਂ ਆਪੇ ਬਣਾ ਦਿੰਦੀ।
ਕਿਉਂ? ਸਿਰ ਤਾਂ ਬਹੁਤ ਦੁਖੀ ਜਾਂਦਾ ਦੀਦੀ, ਤੁਹਾਨੂੰ ਪਤਾ ਤਾਂ ਹੈਗਾ, ਕੰਮ ਬਣਦਾ ਨਹੀਂ ਸੀਗਾ, ਉਹ ਦੀਪ ਨਹੀਂ ਜਾਣਾ ਸੀਗਾ, ਤਾਂ ਕਰਕੇ ਬਣਾਤੀ।
ਪਤਾ ਨਹੀਂ ਆ ਮੁੰਡੇ ਜਿਹੇ ਤੇ ਵੀ ਕੀ ਅੱਗ ਲੱਗੀ ਰਹਿੰਦੀ ਆ, ਮੈਂ ਆਪੇ ਬਣਾ ਦਿੰਦੀ, ਦੋ ਮਿੰਟ ਖੜਿਆ ਨਹੀਂ ਗਿਆ ਤੂੰ।
ਗੁੱਸਾ ਬਾਹਲਾ ਕਰਨ ਲੱਗ ਗਏ ਸੀ ਦੀਦੀ ਉਹ, ਮੈਂ ਕਿਹਾ ਚੱਲ ਬਣਾ ਦਿੰਨੀ ਆ ਫਿਰ।
ਇਹਦੇ ਗੁੱਸੇ ਨੇ ਖਾ ਲਿਆ, ਜਿੱਤੇ ਜਾੜੂ ਨਾ ਘਰ ਇਹਦਾ ਗੁੱਸਾ ਹੀ ਜਾੜੂਗਾ। ਤੂੰ ਐਂ ਕਰ ਜੱਸੀ, ਤੂੰ ਮਾੜਾ ਜਿਹਾ ਨਾ ਇਹਨੂੰ ਖੜਕਾ, ਆਪਣੇ ਘਰੇ ਘਰੇ ਫੋਨ ਕਰ ਦੇ।
ਲੈ। ਘਰੇ ਕਿਹਨੂੰ ਕਰਾਂ ਦੀਦੀ ਫੋਨ? ਜੇ ਤਾਂ ਮੇਰਾ ਭਾਈ ਹੁੰਦਾ ਫਿਰ ਤਾਂ ਫੋਨ ਵੀ ਕਰਦੀ, ਹੁਣ ਮੰਮੀ ਡੈਡੀ ਨੇ, ਉਹਨਾਂ ਨੂੰ ਵੀ ਟੈਨਸ਼ਨ ਦੇਣ ਨੂੰ ਜੀ ਕਰਦਾ ਹੈਗਾ ਮੇਰਾ, ਕਿਵੇਂ ਫੋਨ ਕਰਾਂ?
ਚਾਚੇ ਤਾਏ ਕੋਈ ਤਾਂ ਹੋਊਗਾ ਹੀ।
ਕੋਈ ਨਹੀਂ ਹੈਗਾ ਦੀਦੀ, ਕੌਣ ਖੜਦਾ ਹੁੰਦਾ ਨਾਲ ਨਾਲੇ ਭਾਈ ਤੋਂ ਬਿਨਾ।
ਕੋਈ ਨਾ, ਮੇਰਾ ਭਰਾ ਵੀ ਤੇਰਾ ਭਰਾ ਹੀ ਆ, ਟੈਨਸ਼ਨ ਨਾ ਲਿਆ ਕਰ। ਜੇ ਤੂੰ ਕਹਿੰਦੀ ਆ ਤਾਂ ਮੈਂ ਉਹਨੂੰ ਫੋਨ ਕਰ ਦਿੰਨੀ ਆ, ਚਾਰ ਦਿਨ ਲੈ ਜੇ ਤੈਨੂੰ, ਨਾਲੇ ਦੀ ਸੁਰਤ ਟਿਕਾਣੇ ਆਊਗੀ।
ਕਾਹਨੂੰ ਦੀਦੀ, ਤਾਂ ਹੀ ਤਾਂ ਉਹ ਮੇਰੇ ਤੇ ਰੋਹ ਮਾਰਦੇ ਨੇ ਵੀ ਇਹਦਾ ਭਾਈ ਨਹੀਂ ਹੈਗਾ। ਜੇ ਮੇਰਾ ਭਾਈ ਹੁੰਦਾ ਨਹੀਂ ਮੈਨੂੰ ਕਹਿ ਕੇ ਦਿਖਾ ਦਿੰਦੇ ਕੁਛ।
ਸਹੀ ਗੱਲ ਆ ਜੱਸੀ। ਆ ਮੇਰੇ ਵਾਲਾ ਦੇਖ ਲਾ, ਜੇ ਮਾੜਾ ਜਿਹਾ ਵੀ ਉੱਚਾ ਬੋਲਦਾ ਮੈਂ ਉਹਦੀ ਕਹਿ ਦਿੰਦੀ ਆ ਵੀ ਲਾਵਾਂ ਫੋਨ ਕਰੇ ਮੈਂ, ਮੁੜ ਕੇ ਨਹੀਂ ਬੋਲਦਾ ਹੈਗਾ, ਚਾਹੇ ਉੱਥੇ ਮੈਂ ਹੀ ਗਲਤ ਹੋਵਾਂ। ਭਰਾਵਾਂ ਦੇ ਆਸਰੇ ਤਾਂ ਬਹੁਤ ਆ।
ਹੋਰ ਆ, ਮੈਂ ਸਾਰਾ ਦਿਨ ਇਹ ਰੋਨੀ ਰਹਿੰਦੀ ਆ ਬਸ, ਜੇ ਮੇਰਾ ਭਾਈ ਹੁੰਦਾ ਤਾਂ ਮੇਰੀ ਇੰਨੀ ਮਿਹਰ ਕਰਾਉਂਦਾ ਦੀਦੀ, ਨਹੀਂ ਕਿੰਨੇ ਵਾਰ ਮੈਨੂੰ ਮਿਲਣ ਆਉਂਦਾ। ਉਹ ਤਾਂ ਮੈਨੂੰ ਊਈਂ ਨੀ ਕੁਛ ਕਹਿਣ ਦਿੰਦਾ ਸੀਗਾ, ਜਿਹੜਾ ਇਹ ਮੇਰੇ ਤੇ ਰੋਹ ਮਾਰਦੇ ਨੇ, ਗੱਲ ਗੱਲ ਤੇ ਰੋਹ ਮਾਰਦੇ ਨੇ। ਆ ਹੁਣ ਮੈਂ ਰੋਟੀ ਨਹੀਂ ਬਣਾਈ ਹੈਗੀ, ਮੈਂ ਕਿਹਾ ਦੀਦੀ ਬਣਾ ਦੂਗੀ ਚੱਲ।
ਕੋਈ ਨੀ,
ਮੇਰਾ ਸਿਰ ਬਹੁਤ ਦੁਖੀ ਜਾਂਦਾ, ਮੇਰੇ ਤੇ ਇੰਨਾ ਗੁੱਸਾ ਕੀਤਾ।
ਤੂੰ ਐਂ ਕਰ, ਜਾ ਕੇ ਆਰਾਮ ਕਰ ਲੈ। ਸ਼ਾਮ ਦੀ ਰੋਟੀ ਮੈਂ ਥੋੜਾ ਜਲਦੀ ਬਣਾ ਲੂੰ, ਚੰਗਾ?
ਕਾਹਨੂੰ ਦੀਦੀ, ਮੈਂ ਹੀ ਬਣਾ ਦੂੰਗੀ ਸ਼ਾਮ ਨੂੰ ਵੀ।
ਨਹੀਂ, ਤੂੰ ਨਹੀਂ ਬਣਾਉਣੀ,
ਨਾਲੇ ਉਹਨੂੰ ਤੁਹਾਨੂੰ ਪਤਾ ਤਾਂ ਹੈਗਾ, ਖਾਂਦੇ ਨਹੀਂ ਹੈਗੇ ਕਿਸੇ ਦੀ ਹੱਥ ਦੀ ਰੋਟੀ ਉਹ।
ਮੈਂ ਟਾਈਮ ਨਾਲ ਬਣਾ ਦੂੰਗੀ। ਤੂੰ ਫੜਾ ਦੀ ਉਹਨੂੰ ਪਰਾਂ, ਦਮ ਦੀ ਉਹਦਾ ਮੱਥਾ।
ਠੀਕ ਆ ਦੀਦੀ, ਕੋਈ ਨਾ।
ਜਾ ਖੜੀ ਹੋ, ਆਰਾਮ ਕਰ ਲਾ। ਐਂ ਕਰ, ਰੋਟੀ ਫੜਾ ਹੀ ਦੇ ਉਹਨੂੰ।
ਰੋਟੀ ਤਾਂ ਫੜਾਤੀ ਉਹਨਾਂ ਨੂੰ, ਖਾ ਲਈ ਉਹਨਾਂ ਨੇ ਤਾਂ ਤੇ ਚੱਲ ਗਏ।
ਫੜਾਤੀ?
ਹਾਂ,
ਚਲ ਆਇਆ ਚੰਗਾ, ਜਾ ਆਰਾਮ ਕਰ।
ਤੁਸੀਂ ਵੀ ਰੋਟੀ ਖਾ ਲੈਂਦੇ ਦੀਦੀ,
ਕੋਈ ਨਾ, ਮੈਂ ਤਾਂ ਫੇਰ ਖਾ ਲੂੰਗੀ। ਤੂੰ ਖਾ ਲਈ ਸੱਚ?
ਫਿਰ ਠੰਡੀ ਹੋ ਜੂਗੀ। ਮੈਂ ਮੇਰਾ ਤਾਂ ਜੀ ਨਹੀਂ ਕਰਦਾ ਹੈਗਾ, ਸਿਰ ਬਹੁਤ ਫੁੱਟੀ ਜਾਂਦਾ।
ਇੱਕ ਅੱਧੀ ਖਾ ਲੈਂਦੀ।
ਨਾ ਨਾ, ਮੈਂ ਤਾਂ ਰੈਸਟ ਕਰਦੀ ਆ ਇੰਨੇ। ਚਲੋ ਤਾਂ ਬਾਗੇ ਹੁਣ ਹੁਣ ਕਿਹੜਾ ਹੈਗੇ ਨੇ ਉਹ, ਨਹੀਂ ਤਾਂ ਮੈਨੂੰ ਪੈਣ ਵੀ ਨਹੀਂ ਦਿੰਦੇ ਹੈਗੇ, ਪੈਣ ਤੇ ਮੱਚਦੇ ਨੇ ਮੇਰੇ ਤਾਂ।
ਚੱਲ ਚੰਗਾ, ਪੈ ਜਾ, ਕੋਈ ਗੱਲ ਨੀ। ਕੌਣ ਸਮਝਾਵੇ ਇਹਨੂੰ? ਜੇ ਅਸੀਂ ਕੁਛ ਕਹਿੰਦੇ ਆ ਤਾਂ ਐਂ ਕਹਿੰਦਾ ਤੁਸੀਂ ਪੁੱਠੀਆਂ ਵਾੜਤਾਂ ਪੜਾਉਂਦੇ ਹੋ।
ਹੋਰ ਹਾਂ, ਇਹ ਵੀ ਪੰਗਾ ਹੀ ਹੈ ਦੀਦੀ। ਕਿੱਥੇ ਸੱਚੀ ਕਹਿੰਦੀ ਆ, ਮੇਰਾ ਤਾਂ ਰਹਿਣ ਨੂੰ ਜੀ ਨਹੀਂ ਕਰਦਾ ਹੈਗਾ ਇੱਥੇ।
ਤੇਰੇ ਨਾਨਕੇ ਨੂਨਕੇ ਹੋ ਕੋਈ?
ਮੇਰੇ ਤਾਂ ਐਂ ਜੀ ਕਰਦਾ ਮੈਂ ਵਗ ਜਾ। ਤੁਹਾਨੂੰ ਪਤਾ ਤਾਂ ਹੈਗਾ ਦੀਦੀ, ਮੰਮੀ ਡੈਡੀ ਬਜ਼ੁਰਗ ਹੋ ਰਹੇ ਨੇਗੇ, ਉਹਨਾਂ ਨੂੰ ਟੈਨਸ਼ਨ ਦੇਣ ਨੂੰ ਜੀ ਨਹੀਂ ਕਰਦਾ ਹੈਗਾ। ਜੇ ਉੱਥੇ ਜਾਨੀ ਹੈਗੀ ਤਾਂ ਐਂ ਕਹਿਣਗੇ ਉਰੀ ਆ ਕੇ ਬੈਠ ਗਈ, ਤਾਂ ਹੀ ਮੈਂ ਉੱਥੇ ਨਹੀਂ ਜਾਂਦੀ ਹੈਗੀ।
ਜੱਸੀ, ਮੈਂ ਮੰਨਦੀ ਆ ਤੂੰ ਮਾਸੀ ਹੋਣਾ ਨੂੰ ਟੈਨਸ਼ਨ ਨਹੀਂ ਦੇਣਾ ਚਾਹੁੰਦੀ। ਤੇਰੇ ਨਾਨਕੇ ਤਾਂ ਹੋਣਗੇ ਹੀ, ਕੋਈ ਤਾਂ ਹੋਊਗਾ ਹੀ, ਮਾਮੇ ਦਾ ਮੁੰਡਾ, ਮਾਮੇ ਦੀ ਕੁੜੀ।
ਕੋਈ ਨਹੀਂ ਹੈਗਾ, ਹੈਗੇ ਤਾਂ ਹੈਗੇ ਨੇ, ਬਸ ਨਾ ਹੋਇਆ ਵਰਗੇ ਨੇ ਦੀਦੀ। ਕਿੱਥੇ ਖੜਦੇ ਹੁੰਦੇ ਨੇ, ਜਿੱਥੇ ਆਪਣਾ ਖੜ ਜੂਗਾ, ਬਗਾਨੇ ਨਹੀਂ ਖੜਦੇ ਹੁੰਦੇ।
ਚੱਲ ਕੋਈ ਨਾ, ਅਸੀਂ ਤੇਰੇ ਆਪਣੇ ਹੀ ਆ। ਜੇ ਹੁਣ ਬੋਲੂਗਾ ਨਾ, ਤੂੰ ਸਾਨੂੰ ਦੱਸੀ, ਅਸੀਂ ਪੁੱਛਾਂਗੇ ਇਹਨੂੰ ਵੀ ਤੈਨੂੰ ਕੀ ਬਿਮਾਰੀ ਆ, ਪੀ ਪੀ ਕੇ ਏਡਾ ਢਿੱਡ ਕੱਢ ਰੱਖਿਆ। ਇਹਨੂੰ ਰੋਕਿਆ ਕਰਨ ਵਾਲੇ ਵੀ ਦਾਰੂ ਨਾ ਪੀਆ ਕਰੇ।
ਮੇਰੀ ਕਿੱਥੇ ਸੁਣਦੇ ਨੇ ਦੀਦੀ ਉਹ, ਮੈਂ ਤਾਂ ਬਸ ਊਈਂ ਰੱਖੀ ਹੋਈਆਂ ਇਹਨਾਂ ਨੇ ਕੰਮ ਵਾਸਤੇ।
ਚੱਲ ਕੋਈ ਨਾ, ਸੋਚ ਨਾ ਕਰਿਆ ਕਰ ਬਾਹਲੀ। ਮੈਂ ਵੀ ਇੱਧਰ ਡੰਗਰਾਂ 'ਚ ਕੰਮ ਕੁੰਮ ਕਰ ਲਾਂ, ਤੂੰ ਆਰਾਮ ਕਰ ਲੈ ਘੰਟਾ।
ਚੱਲ ਕੋਈ ਨਾ, ਰੈਸਟ ਕਰਨ ਦਾ ਕੀ ਹੋ ਰਿਹਾ, ਮੈਂ ਤੁਹਾਡੇ ਨਾਲ ਹੱਥ ਬਟਾ ਦਿੰਨੀ ਆ ਦੀਦੀ।
ਨਹੀਂ ਨਹੀਂ, ਮੈਂ ਤਾਂ ਆਪੇ ਕਰ ਲੂੰ। ਤੂੰ ਦਵਾਈ ਲੈ ਲੈ ਨਾਲੇ। ਹੈਗੀ ਗੋਲੀ ਗੋਲੀ?
ਹੈ ਨਹੀਂ ਗੀ, ਮੈਂ ਕਿਹਾ ਸੀ ਉਹਨਾਂ ਨੂੰ, ਮਹਾ ਲਿਆ ਦੋ ਗੋਲੀ, ਲਿਆ ਕੇ ਦਿੱਤੀ ਨਹੀਂ।
ਤੇਰੇ ਵੀਰੇ ਨਾਲ ਜਾ ਕੇ ਲਿਆਈ ਦਵਾਈ, ਚੰਗਾ?
ਨਹੀਂ, ਤੁਸੀਂ ਮੰਗਾ ਦਿਓ ਵੀਰੇ ਤੋਂ ਗੋਲੀ,
ਚੱਲ ਚੰਗਾ, ਮੈਂ ਮੰਗਾ ਦਾਂਗੀ ਪੈਸੇ।
ਐਨੇ ਮੈਂ ਪੈ ਜਾਂਦੀ ਆ। ਚੰਗਾ ਦੀਦੀ।
ਕੱਲ੍ਹ ਗੋਹਾ ਚੱਕਿਆ ਗਿਆ, ਹੁਣ ਮਾੜਾ ਮਾੜਾ ਦਸ ਮਿੰਟ ਬਾਹਰ ਜਾ ਆਉਣੇ।
ਹੋਰ ਜਾਇਆ ਬਾਹਰੇ, ਬਾਹਰ ਜਾਏ ਬਿਨਾਂ ਕਿੱਥੇ ਸਰਦਾ। ਆ ਦੇਖੀ, ਆ ਦੇਖੀ, ਚੱਜ ਨਾਲ ਕਰ ਲਾ। ਕਿਉਂ ਜਲੂਸ ਕੱਢਿਆ ਤੂੰ? ਮੈਨੂੰ ਇਹ ਕਹਿ ਦਿੰਦਾ।
ਉਹ ਮੈਂ ਹੱਥ ਕਿਵੇਂ ਮਾਰਾਂ ਹੁਣੇ ਜੀ, ਹੁਣ ਤਾਂ ਮੈਂ ਹੱਥ ਧੋ ਕੇ ਹਟਿਆ, ਪਹਿਲਾਂ ਸੰਨੀ ਦਾ ਕੀਤਾ ਤੇ ਕੱਢ ਦੇਣਾ।
ਫਿਰ ਆਹ ਨਾਲੀ, ਆ ਨਾਲੀ 'ਚ ਫਸੂਗਾ ਨੀ, ਆਹ ਲੋਕਾਂ ਦੀਆਂ ਨਾਲੀਆਂ 'ਚ ਵੜ ਜੂਗਾ ਸਾਰਾ ਜਾ ਕੇ ਗੋਹਾ।
ਲੈ ਲੈ ਕੱਢਤਾ।
ਲੈ ਕੱਢਤਾ, ਅਗਲੇ ਗਾਲਾਂ ਦਿੰਦੀਆਂ ਨੇ ਪੁੱਤਾਂ ਦੀਆਂ, ਸੁਣ ਲਈ ਤੂੰ ਫਿਰ।
ਇਹ ਦੱਸ ਇਹ ਦੋ ਆਹ ਬਿਠਾ ਨਾ ਤਾਂ ਕਿਤੇ ਉਹ ਨਾ ਹੋ ਜੇ।
ਜਲੂਸ ਕੱਢ ਕੇ ਧਰਤਾ ਸਾਰਾ। ਬਈ ਮੈਂ ਆਪੇ ਕਰ ਲਿਆ ਕਰੂੰ, ਤੂੰ ਪੈ ਜਾਇਆ ਕਰ, ਤੂੰ ਪੈ ਜਾਇਆ ਕਰ,
ਜੇ ਆਪ ਕਰਨ ਵਾਲੀ ਹੋਵੇਂ ਫਿਰ ਮੈਨੂੰ ਕੀ ਲੋੜ ਆ? ਹਾਂ ਨਾ ਪੈਣ ਦੇ,
ਫਿਰ ਬਾਹਰ ਵਗ ਜਾਇਆ ਕਰ, ਤਾਸ਼ ਖੇਡਿਆ ਕਰ, ਹੱਥ 'ਚ ਬਹਿ ਜਾਇਆ ਕਰ ਜਾ ਕੇ।
ਬਾਹਰ ਵੀ ਨਹੀਂ ਜਾਣ ਦਿੰਦੀ। ਫਿਰ ਗਾਹਾਂ ਫਿਰ ਗਾਹਾਂ ਐ ਵੀ ਕਹਿਣੀ ਆ ਰੋਟੀ ਖਾਣ ਵੇਲੇ, ਮੈਂ ਦਿੱਤੀ ਨੀ ਤੈਨੂੰ ਸੱਥਾਂ ਨੇ ਰੋਟੀ, ਦਿੱਤੀ ਨੀ ਤੈਨੂੰ ਤੇਰੇ ਤਾਂ ਸਾਲ ਨੇ ਰੋਟੀ।
ਮੈਂ ਤਾਂ ਕਹੂੰਗੀ
ਫਿਰ ਕਿਸੇ ਪਾਸੇ ਤਾਂ ਮਾਣ ਹੋ ਜਾ।
ਮਾਣ ਹੋ ਜਾ ਨਾਲੇ ਨਾ ਹੋ ਜਾ। ਜੱਸੀ ਦਾ ਨਾ ਸਿਰ ਦੁਖਦਾ, ਜਾ ਕੇ ਉਹਨੂੰ ਦਵਾਈ ਲਿਆ ਦੇ, ਜਾ ਭੱਜ
ਇੱਥੇ ਪਈ ਆ ਗੋਲੀ ਦੇ ਦੇ ਫਰਿੱਜ ਤੇ।
ਲੈ। ਉਹਦੇ ਅਗਲੀ ਦਰਦ ਹੁੰਦੀ, ਚੱਕ ਕੇ ਫਰਿੱਜ ਤੋਂ ਗੋਲੀ ਦੇ ਦਾਂ ਮੈਂ ਉਹਨੂੰ, ਹੋਰ ਐਕਸ਼ਨ ਕਰ ਜੂ ਕੋਈ।
ਉਹ ਫਿਰ ਡਾਕਟਰ ਦੇ ਹੁਣ ਮੈਂ ਉਹ ਚੱਲ ਜਾਨਾ ਗਾ, ਖੜ ਜਾ, ਜੇ ਕਿਹੜਾ ਦੁਕਾਨ ਖੋਲ ਲਈ ਹੋਣੇ। ਉਹ ਮੈਂ ਮੈਂ ਐਂ ਕਹਿੰਦਾ ਸੀ ਰੀਤ, ਮੇਰੀ ਗੱਲ ਸੁਣੋ, ਸਾਰੇ ਪਿੰਡ ਦੇ ਬੰਦੇ ਮੈਨੂੰ ਝਿੱਡਾਂ ਕਰਦੇ ਨੇ, ਕਹਿੰਦੇ ਪਸ਼ੂਆਂ ਦਾ ਪਤੰਦਰਾ ਤੂੰ ਕਰਦਾ, ਗੋਹਾ ਸਵੇਰੇ ਰੇਹੜੀ 'ਚ ਤੂੰ ਸੁੱਟਦਾ, ਖੇਤ ਤੂੰ ਸੁੱਟ ਕੇ ਆਉਣਾ।
ਅੱਛਾ ਤੇ ਭਾਈ ਤੁਸੀਂ ਸੱਟ ਜਿਆ ਕਰੋ ਕਦੇ, ਤੁਸੀਂ ਕਰ ਜਿਆ ਕਰੋ ਕਦੇ ਫਿਰ ਸਾਡੇ
ਓਏ ਅਗਲਾ ਤੀਵੀਂ ਦਾ ਗੁਲਾਮ ਕਹਿੰਦਾ ਮੈਨੂੰ, ਤੂੰ ਮਾੜਾ ਮੋਟਾ ਦੇ, ਤੂੰ ਮਾੜਾ ਮੋਟਾ ਦੇਖਦੀ ਵੀ ਏਜੰਟ ਵਰਗੇ ਸੀ ਕੱਲ ਬਾਸ ਇਕੱਠੀ ਕਰਨ, ਉਹ ਪਰਚੀ ਕਟਾਉਣ ਵੇ ਤੂੰ ਕਿੰਨਾ ਬੋਲੀ, ਪੰਜਾਹ ਰੁਪਏ ਦੇਈ, ਦੇਖਿਆ ਜੇ ਵੱਧ ਦਿੱਤੇ ਤਾਂ ਹਿਸਾਬ ਲਾ ਲਾ, ਉਹਨੇ ਕੀ ਸੋਚਿਆ ਹੋਊਗਾ।
ਕਹਿ ਲੈਣ ਦੇ। ਜੇ ਮੈਂ ਕੰਜੂਸੀਆਂ ਕਰਦੀ ਆ ਨਾ, ਤੇਰਾ ਘਰ ਵੀ ਬਣਿਆ ਹੋਇਆ ਏ। ਨਹੀਂ ਉਹ ਬੱਡੜ ਵਾਂਗੂ ਨਾ ਦਾਰੂ ਪੀ ਪੀ ਐਡਾ ਢਿੱਡ ਕੱਢ ਲੇਗਾ ਨਾਲੇ, ਤੇ ਨਾਲੇ ਤੇਰੇ ਸਰੀਰ 'ਚ ਦੇਹ 'ਚ ਕੁਛ ਨਹੀਂ ਰਹਿਣਾ ਹੈਗਾ।
ਉਹ ਚੱਲ ਉਹ ਤਾਂ ਫਿਰ ਹੁਣ ਅਗਲੇ ਦਾ ਕੰਮ ਬਾਈ ਦੀ ਹੁਣ ਲੈ ਲੈਣੀ ਇਹੋ ਜਿਹੀ ਆ ਡਰਾਈਵਰੀ, ਡਰਾਈਵਰੀ 'ਚ ਹੁੰਦਾ ਹੀ ਐ ਯਾਰ, ਅੱਜ ਕੱਲ੍ਹ ਹੁਣ ਖਾ ਪੀ ਲੈਂਦਾ ਮਾੜਾ ਮੋਟਾ, ਕਿੱਡੀ ਗੱਲ ਆ।
ਆਹੋ ਉਹਦਾ ਕੰਮ ਹੈ, ਤੂੰ ਵੀ ਉਹ ਕੰਮ ਸਿੱਖ ਲਾ। ਦੇਖ ਮੇਰੀ ਗੱਲ ਸੁਣ, ਦਾਰੂ ਦਾ ਤਾਂ ਪਤਾ ਵੀ ਲੈ ਜਾਂਦਾ ਬੰਦੇ ਨੇ ਪੀਤੀ ਆ।
ਪਰ ਇੱਕ ਗੱਲ ਆ ਰਹੀ ਤੇ ਉਹਦੀ ਗਲਤ ਗੱਲ ਆ, ਮੈਂ ਉਹਨੂੰ ਬਹੁਤ ਵਾਰ ਸਮਝਾਇਆ ਵੀ ਇਹ ਤਾਂ ਭਾਬੀ ਉਹ ਨਰਮ ਹੈ ਹਨਾ, ਕੋਈ ਹੋਰ ਜਨਾਨੀ ਹੁੰਦੀ ਅੱਜ ਨੂੰ ਚੱਕ ਕੇ ਝੋਲਾ ਉੱਡ ਜਾਂਦੀ, ਇਹਦੇ ਪਤਾ ਨਹੀਂ ਸੀ ਕਿਵੇਂ ਸੀ ਕਿਹੜੇ ਸਾਰੇ ਕੁੱਟੀ- ਕੱਟੀ ਜਾਂਦੀ ਇਹਦੇ ਨਾਲ ਬਸ।
ਇੱਕ ਗੱਲ ਦੱਸਾਂ, ਜੇ ਬਾਈ ਐਂ ਕਰਦਾ ਰਿਹਾ ਨਾ ਉਹਦੇ ਨਾਲ, ਇੱਕ ਦਿਨ ਮੈਂ ਇਹੋ ਜਾਊਗਾ, ਮੈਨੂੰ ਆਪ ਛੱਡ ਕੇ ਆਊਂ ਉਹਦੇ ਵੇਖੇ। ਤੈਨੂੰ ਮੈਂ ਦੱਸਤੀ ਗੱਲ।
ਤੂੰ ਤੂੰ ਐਵੇਂ ਵਿੱਚ ਦੇ ਗੱਲ ਵੜ ਜਾ, ਕੱਲ ਨੂੰ ਰਿਸ਼ਤੇਦਾਰ ਕੀ ਕਹਿਣਗੇ ਉਹਨਾਂ ਨੇ, ਅਗਲੇ ਕਹਿ ਦੇਣਗੇ ਵੀ ਜਵਾਕ ਨਹੀਂ ਚੱਲਣ ਸੀ, ਆਪ ਇਹਨਾਂ ਨੇ ਕਹਿ ਕੇ ਤਲਾਕ ਕਰਵਾਇਆ।
ਕਿਉਂ ਕਹੀ ਜਾਣ ਕੀ ਕਹਿਣਗੇ ਫਿਰ ਰਿਸ਼ਤੇਦਾਰ ਆਪ ਨਹੀਂ ਆਉਂਦੇ ਹੈਗੇ, ਖੜਦੇ ਨਹੀਂ ਅਗਲੇ ਦੇ ਜਦੋਂ ਛਿੱਤਰ ਪੈਂਦੇ ਨੇ ਉਦੋਂ ਰਿਸ਼ਤੇਦਾਰ ਕਿੱਥੇ ਜਾਂਦੇ ਨੇ ਬਈ?
ਉਹ ਛ ਉਹ ਛਿੱਤਰਾਂ ਦੀ ਗੱਲ ਨਹੀਂ ਹੈਗੀ ਰੀਤ, ਛਿੱਤਰਾਂ ਦੀ ਗੱਲ ਨਹੀਂ ਹੈਗੀ।
ਵਾਧੂ ਆ ਉਹ, ਉਹ ਕਿਸੇ ਦੀ ਕੁੜੀ ਨਹੀਂ ਹੈਗੀ ਨਾ, ਜਿਹਦੇ ਭਰਾ ਨਹੀਂ ਹੈਗਾ ਫਿਰ ਕੋਈ ਐਂ ਕਰੂਗਾ।
ਉਹ ਕੁੜੀ ਤਾਂ ਮੈਂ ਵੀ ਮਾਰ- ਰੌਲਾ ਤਾਂ ਗੱਲ ਦਾ ਇਹੀ ਹੈ ਸਾਰਾ। ਚੱਲ ਮੇਰੀ ਗੱਲ ਸੁਣ, ਚੱਲ ਮੇਰੀ ਗੱਲ ਸੁਣ, ਉਹ ਮੈਂ ਮੇਰੇ ਕਹਾ ਸਮਝੂ ਫੇਰ ਹੀ ਆ, ਮੈਂ ਤਾਂ ਤੂੰ ਕੰਮ ਚੋਂ ਨਹੀਂ ਨਿਕਲ ਜਾਂਦੀ, ਕਿਸੇ ਕੰਮ ਚੋਂ ਨਿਕਲੂ ਫੇਰ ਹੀ ਆ।
ਰੌਲਾ ਤਾਂ ਗੱਲ ਦਾ ਇਹੀ ਆ। ਹਾਂ ਨਾ ਤੇਰਾ ਭਰਾ ਤੂੰ ਸਮਝਾ ਲਾ ਉਹਨੂੰ। ਰਾਤ ਨੂੰ ਵੀ ਗੋਹਾ ਚੱਕੀ ਜਾਂਦਾ, ਸੁਪਨੇ 'ਚ ਵੀ ਪਿਆ। ਰਾਤ ਨੂੰ ਬਹਿ ਕੇ ਗੱਲ ਕਰ ਲਿਆ ਕਰ।
ਰਾਤ ਨੂੰ ਫਿਰ ਉਹ ਬਾਈ ਹੁੰਦਾ, ਉਹਦੀ ਦਾਰੂ ਪੀਤੀ ਹੁੰਦੀ ਹੈ, ਜਿਵੇਂ ਜਾ ਕੇ ਸਰਾਣੇ ਬਹਿਣਾ, ਤੇਰੇ ਕੋਲ ਹੋਰ ਕੋਈ ਕੰਮ ਨਹੀਂ ਕੋਈ? ਰਾਤ ਦਿਨੇ ਮੈਨੂੰ ਆਪਦੇ ਕੰਮ ਦੀ ਟੈਨਸ਼ਨ, ਰਾਤ ਨੂੰ ਤੂੰ ਘਰ ਦੀਆਂ ਟੈਨਸ਼ਨਾਂ ਦੇ ਦਿਆ ਕਰ, ਫਿਰ ਉਹ ਦੂਜੇ ਲੋਟ ਗੱਲ ਪੈਂਦਾਗਾ, ਮੈਂ ਕੀ ਕਰਾਂ ਦੱਸ ਹੁਣ।
ਆਹੋ ਰਾਤ ਨੂੰ ਤਾਂ ਊਂ ਵੀ ਰਾਜਾ ਬਣ ਜਾਂਦਾ, ਜੇ ਕਦੇ ਮੈਂ ਵੀ ਵਗ ਜਾ ਹਾਂ ਧੀ ਹਾਂ ਪੁੱਤ, ਫਿਰ ਤਾਂ ਐ ਚੰਗਾ ਬਹੁਤ ਬਣਦਾ ਹੈ। ਰਾਤ ਨੂੰ ਤੇ ਸਾਰੇ ਪਿੰਡ ਦੀਆਂ ਕੁੜੀਆਂ ਵਿਆਹ ਲਾ ਉਹਦੇ ਕੋਲੇ ਜਾ ਕੇ।
ਉਹ ਚੱਲ ਕੋਈ ਗੱਲ ਨਹੀਂ, ਖਾਦੀ ਪੀਤੀ ਜਿਹਦਾ ਕਹਿੰਦੇ ਮਾਫ ਹੁੰਦਾ ਸਾਰਾ ਕੁਝ। ਚੱਲ ਤੂੰ ਛੱਡ ਪਰਾਂ, ਮੈਂ ਕਹਿੰਦਾ ਸੀ ਅੱਜ ਪਸ਼ੂਆਂ ਦਾ ਤੂੰ ਕਰ ਲੇਂਗੀ, ਮੈਂ ਜਾ ਆਉਂਦਾ ਮੇਲਾ ਆਪਣੇ ਪਿੰਡ।
ਅੱਛਾ ਮੇਲਾ ਤਾਂ ਫਿਰ ਮੇਰਾ ਵੀ ਜੀ ਕਰਦਾ ਦੇਖਣ ਨੂੰ। ਐਂ ਕਰਦੀ ਆ, ਸਾਡੇ ਪਿੰਡ ਤਾਂ ਆਪ ਲੱਗਦਾ ਕਲਾਣੇ ਦਾ ਮੇਲਾ, ਮੈਂ ਵੀ ਕਰਦੀ ਆ ਮੇਰੇ ਭਰਾ ਨੂੰ ਫੋਨ ਵੀ ਨਾਲੇ ਮੈਂ ਮੇਲਾ ਦੇਖ ਲੂੰਗੀ ਨਾਲੇ ਲੈ ਜਾ ਮੈਨੂੰ।
ਤੂੰ ਨਾ ਗੱਲ ਗੱਲ ਤੇ ਗੱਲ ਗੱਲ ਤੇ ਭਰਾ ਦੇ ਮਿਹਣੇ ਨਾ ਮਾਰਿਆ ਕਰ, ਜੇ ਤੈਨੂੰ ਉੱਚੀ ਨੀਵੀਂ ਬਾਤ ਚ ਗੱਲ ਕਰਦਾ ਤਾਂ ਸੱਦਾ ਮੇਰੇ ਭਰਾ ਨੂੰ, ਜੇ ਤੈਨੂੰ ਕੋਈ ਕੰਮ ਨੂੰ ਕਹਿ ਦੇਣਾ ਚੁੱਪ ਕਰਕੇ ਕੰਮ ਕਰ ਲਾ, ਸੱਦਾ ਮੇਰੇ ਭਰਾ ਨੂੰ।
ਮੈਂ ਤਾਂ ਵੀ ਐਂ ਕਰੂੰਗੀ, ਹੈਗਾ ਮੇਰਾ ਭਰਾ ਖੜਾ ਅਗਲਾ ਮੇਰੇ ਨਾਲ ਹਿੱਕ ਤਾਣ ਕੇ।
ਫਿਰ ਐਂ ਤਾਂ ਨਹੀਂ ਵੀ ਹੁਣ
ਜੇ ਹੈਗਾ ਨਾ ਤੂੰ ਮੇਰੇ ਅੱਗੇ ਕੁਸਕਦਾ ਵੀ ਨਹੀਂ ਹੈਗਾ।
ਉਹ ਫਿਰ ਐਂ ਥੋੜੀ ਵੀ ਬੰਦਾ ਭੋਲਾ ਯਾਰ, ਉਹਦਾ ਫਾਇਦਾ ਚੱਕ ਲਓ ਇੰਨਾ। ਚੱਲ ਕੋਈ ਗੱਲ, ਚੱਲ
ਕੀ ਕਿੱਥੋਂ ਭੋਲਾ ਦੇਖਾਂ ਦੇਖਾਂ ਲੈ ਲੈ ਕਿਹੜਾ ਮੂੰਹ ਭੋਲਾ ਤੇਰਾ, ਕਿੱਥੋਂ ਭੋਲਾ ਤੂੰ? ਭੋਲਾ ਇਹ ਤੂੰ ਭੋਲਾ ਨਾਲੇ ਤੇਰਾ ਭਰਾ ਭੋਲਾ, ਅਸੀਂ ਜ਼ਿਆਦਾ ਚਲਾਕ ਆ ਗਏ ਤੁਹਾਡੇ ਘਰੇ।
ਉਹ ਚੱਲ
ਵੀ ਅਸੀਂ ਰਹਿ ਵੀ ਗਈਆਂ, ਹੋਰ ਕੋਈ ਰਹਿੰਦੀ ਵੀ ਨਹੀਂ।
ਹੋਰ ਕੋਈ ਤੁਹਾਨੂੰ ਰੱਖਦਾ ਵੀ ਨਹੀਂ,
ਕੀ ਕਹਿਣਾ?
ਹੋਰ ਕੋਈ ਸਾਡੇ ਵਾਂਗੂ ਰੱਖ ਵੀ ਨਹੀਂ ਸਕਦਾ। ਮਤਲਬ
ਤੁਹਾਡੇ ਵਾਂਗੂ ਕੋਈ ਹੋਰ ਰੱਖੇ ਵੀ ਨਾ।
ਆ ਖੋਲੇ ਨੂੰ ਕਦੇ ਨੂੰ ਵੇਚ ਦੋ ਪਰਾਂ, ਇਹ ਸਾਹਮਣਾ ਨਹੀਂ ਹੈਗਾ ਕਿਸੇ ਨੇ। ਮੇਰੇ ਇੱਥੇ ਗਲ 'ਚ ਕਿਉਂ ਰੱਸੇ ਪਾਏ ਨੇ ਇੱਥੇ? ਕੋਈ ਆ ਮੇਰੇ ਹੱਥ ਪੈਰੀ ਆ, ਉਹ ਮੇਰੇ ਹੱਥ ਪੈਰੀ ਆ, ਮੈਂ ਕਿਤੇ
ਤੇ ਤੇਰੇ ਭਰਾ ਨੂੰ ਕਹਿ, ਤੇਰੇ ਭਰਾ ਨੂੰ ਕਹਿ ਜਿਹੜਾ ਖੜਾ ਖੜਾ ਬਾਲਟੀ ਦੁੱਧ ਦੀ ਪੀ ਜਾਂਦਾ।
ਉਹ ਖਾਣ ਪੀਣੇ ਪਿੱਛੇ ਕਿਉਂ ਟੋਕਿਆ ਜਾਂਦਾ ਹੈ? ਸਮਝਿਆ ਕਰ, ਮੈਂ ਕੀ ਕਹਿਣ ਵਾਲੇ ਉਹਨੂੰ ਹੁਣ
ਕੁਛ ਮਰਜ਼ੀ ਕਹਿ, ਵੇਚਦੇ ਕਹਦੇ ਭਈ ਆਪਦੇ ਨੂੰ ਜੇ ਨਹੀਂ ਸੰਭੀ ਜਾਂਦੀ, ਉਹ ਆਪ ਵਿਚਾਰੀ ਮਰੀ ਪਈ ਆ।
ਪਰ ਬਸ ਆ ਦੋਨੇ ਵੇਚ ਹੀ ਦੇਵਾਂਗੇ ਪਰਾਂ, ਰਹਿਣ ਦੇਵੇਂ। ਜੇ ਕਿਸੇ ਨੇ ਸਾਹਮਣੇ ਨਹੀਂ ਕੰਜਰ ਨੇ ਕਿਸੇ ਨੇ ਕੀ ਲੋੜ।
ਕਿਹੜੀ ਆ? ਆਹਾ ਆ ਕੱਟੀ ਸ਼ੌਂਕ ਨਾਲ ਪਾਲੀ ਹੋਈ ਆ, ਇਹ ਘਰ ਦੀ ਝੋਟੀ ਆ ਇਹ।
ਹਾਂ ਹੋਰ ਤੁਹਾਡੇ ਕਹਿਣ ਨੂੰ ਸ਼ੌਕਾਂ ਦੀ ਪਾਲੀ ਐ, ਇੱਥੇ ਰਜਾਈ 'ਚ ਬੈਠੇ ਗੱਲਾਂ ਕਰੀ ਜਾਂਦੇ ਹੋਗੇ। ਮੈਨੂੰ ਪਤਾ ਨਾ ਕਿਵੇਂ ਇੱਥੇ ਸਵੇਰੇ ਜਦੋਂ ਸੰਗਲ ਲਾਉਣਾ ਕਿਵੇਂ ਨੱਚਦੀ ਇੱਥੇ ਰਿੱਛਾਂ ਵਾਂਗੂ, ਕਿਸੇ ਦੇ ਹੱਥ ਤੇ ਹੱਥ ਵੜ ਦਿੰਦੀ ਐ ਸਾਰਾ।
ਕਿਉਂ? ਜਵਾਕਾਂ ਵਰਗੀ ਆ, ਚੋੜ ਤਾਂ ਕਰੂਗੀ ਅਗਲੀ। ਹੁਣ ਤਾਂ ਐ ਵੀ ਡੰਗਰ ਐ ਬੈਠੇ ਰਹਿਣ ਸੁੰਨ ਮਸੁੰਨੇ ਹੋਏ।
ਸੌੜ ਕਰੂਗੀ ਨਾ
ਜੇ ਬੁਖਾਰ ਚੜ ਜਾਂਦਾ ਕਿਸੇ ਨੂੰ ਫਿਰ ਕਿਵੇਂ ਕਰਦਾ ਹੁੰਨਾ? ਬੋਲੀ
ਆ। ਕੋਈ ਨਾ, ਬਿਮਾਰੀ ਠਮਾਰੀ ਤੋਂ ਮਾੜਾ ਮੋਟਾ ਜੀਭ ਚੋਂ ਨਹੀਂ ਕੱਢਿਆ ਕਰ, ਬਥੇਰੇ ਪੈਸੇ ਲੱਗ ਜਾ ਆ।
ਆ ਆ ਝੋਟੀ ਤਾਂ ਕਿਸੇ ਨੂੰ ਉਂਗਲ ਨਾ ਲਾਣ ਦੇਈਂ।
ਚੰਗਾ ਨਹੀਂ ਜਾਂਦੇ ਕਿਤੇ ਝੋਟੇ,
ਆਹੋ ਆਹੋ, ਕੋਈ ਮੈਂ ਮੂਸ ਨਹੀਂ ਵੇਚਣੀ ਹੈਗੀ। ਜੇ ਬਾਲਾ ਕਰਦਾ ਤੇਰੇ ਭਰਾ ਨੂੰ ਕਹਦੇ ਕਹਦੇ ਦੋ ਮੱਝਾਂ ਦੀ ਧਾਰ ਕੱਢ ਕੇ ਜਾਇਆ ਕਰ।
ਨਹੀਂ ਵੇਚਦਾ ਆ। ਕੋਈ ਗੱਲ ਨਹੀਂ, ਜਾ
ਨਾਲੇ ਸਮਝਾ ਦੀ ਉਹਨੂੰ
ਉਹ ਸਮਝਾ। ਮੇਰੇ ਕਹਿਣ ਤੇ ਕੋਈ ਰਹਿੰਦਾ ਪੇਰ ਖੈਰ ਹੀ ਆ, ਤੂੰ ਤਾਂ ਮੇਰੇ ਕਹੇ ਤੋਂ ਸਮਝ ਹੀ ਨਹੀਂ, ਮੇਰਾ ਬਾਈ ਕੀ ਸਮਝੂ ਮੇਥੋਂ। ਚੰਗਾ ਮੈਂ ਪਾ ਦੂੰਗਾ, ਜੇ ਕੋਈ ਬੱਠਲ ਨਾਲ ਸਿੱਟ ਦੂੰ, ਹੋਰ ਕੀ ਆ।
ਢੰਗ ਨਾਲ ਨੋਹਾਂ ਨਾਲ ਕੱਢ ਲੈ ਇਹਨਾਂ ਚੋਂ।
ਸਿੱਟ ਦੂੰਗਾ, ਸਿੱਟ ਦੂੰਗਾ, ਭੱਗ ਜਾ ਭੱਗ ਜਾ ਮੇਰਾ ਸਾਲਿਆ ਪਰੇ, ਤੂੰ ਵੀ ਬੋਲੀ ਜਾਂਦਾ ਇੱਥੇ।
ਲੈ ਉਹ ਪਈ ਆ ਮੌਜਾਂ ਨਾਲ, ਕਰ ਦੋ ਮੈਂ ਗੱਲ ਜਾ ਕੇ।
ਤੁਸੀਂ ਕਦੋਂ ਆਏ ਸੀਗੇ?
ਸੌਂ ਜਾ,
ਨਹੀਂ, ਮੈਨੂੰ ਘਬਰਾਹਟ ਬਹੁਤ ਹੋਈ ਜਾਂਦੀ ਸੀਗੀ, ਮੈਂ ਤਾਂ ਪੈ ਗਈ। ਕਦੋਂ ਕੁ ਆਏ ਸੀ ਤੁਸੀਂ? ਹੁਣੇ ਆਏ ਹੋ?
ਮੈਂ ਹੁਣੀ ਆਇਆ।
ਅੱਛਾ, ਪਾਣੀ ਲੈ ਕੇ ਆਵਾਂ?
ਹੋਰ ਇਹ ਪੁੱਛ ਕੇ ਲਿਆਉਂਦੇ ਨੇ ਪਾਣੀ ਨੂੰ।
ਕੋਈ ਗੱਲ ਨਹੀਂ, ਲਿਆ ਦਿੰਨੀ ਆ। ਆ ਲਓ ਜੀ ਪਾਣੀ।
ਕੀ ਹੋ ਗਿਆ?
ਪਾਣੀ 'ਚ ਕੀ ਆ?
ਕੁਛ ਵੀ ਨਹੀਂ, ਮੈਂ ਤਾਂ ਕੈਂਪਰ ਚੋਂ ਲੈ ਕੇ ਆਈ ਸੀ ਪਾਣੀ।
ਇਹਦਾ ਖਾਰਾ ਪਿਆ ਨਿਰਾ।
ਖਾਰਾ ਪਿਆ ਵਾ?
ਪੀ ਕੇ ਨੀ ਦੇ ਸਕਦੀ ਸੀ ਤੂੰ?
ਉਹ ਫਿਰ ਦੀਦੀ ਨੇ ਮੋਟਰ ਦਾ ਭਰਤਾ ਹੋਣਾ।
ਦੀਦੀ ਨੇ ਮੋਟਰ ਦਾ ਭਰਤਾ ਹੋਣਾ, ਕੱਲ ਨੂੰ ਦੀਦੀ ਸਪਰੇਅ ਭਰ ਕੇ ਧਰ ਦੂਗੀ, ਉਹ ਉਹ ਫੜਾ ਦੀ ਮੈਨੂੰ।
ਨਹੀਂ, ਮੈਨੂੰ ਤਾਂ ਐਵੇਂ ਸੀ ਨਾ ਟੂਟੀ ਦਾ ਪਾਣੀ ਹੈਗਾ, ਮੈਨੂੰ ਕਿਹੜਾ ਪਤਾ ਸੀਗਾ, ਮੈਂ ਤਾਂ ਪੀਤਾ ਹੀ ਨਹੀਂ ਹੈਗਾ। ਚੱਲ ਲੈ ਹੋਰ ਹੋਰ ਲਿਆ ਦਾ।
ਫੜ ਲਾ ਹੁਣ ਇਹਨੂੰ। ਬਸ ਮੈਂ ਨਹੀਂ ਪੀਂਦਾ ਹੈਗਾ ਹੋਰ, ਜਿਹੋ ਜਿਹਾ ਪਹਿਲਾਂ ਲਿਆ ਤਾਂ ਹੋ ਜਾ, ਹੁਣ ਹੋਰ ਲਿਆ ਦੇਂਗੀ।
ਕੋਈ ਗੱਲ ਨਹੀਂ, ਤੁਸੀਂ ਗੁੱਸਾ ਨਾ ਕਰੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆ ਦਿੰਦੀ ਆ। ਨਾਲੇ ਆ ਫੋਨ 'ਚ ਇੰਨੇ ਕਿਹਦੇ ਆਈ ਜਾਂਦੇ ਆ?
ਫੋਨ ਜਿਹਦੇ ਮਰਜ਼ੀ ਹੋਣ, ਤੈਂ ਫੋਨਾਂ ਤੋਂ ਕੀ ਲੈਣਾ? ਫੋਨ ਮੈਨੂੰ ਆਉਂਦੇ ਨੇ।
ਲੈ, ਮੈਂ ਕੁਛ ਲੈਣਾ ਕਿਉਂ ਨਹੀਂ ਹੈਗਾ?
ਕੀ ਲੈਣਾ ਤੈਂ?
ਚਲੋ ਕੋਈ ਗੱਲ ਨਹੀਂ, ਤੁਹਾਡੀ ਮਰਜ਼ੀ ਆ।
ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ ਵੀ ਮੇਰੇ ਨਾਲ ਜ਼ਬਾਨ ਨਾ ਲੜਾਇਆ ਕਰ, ਗੱਲ ਉਨੀ ਕੁ ਹੀ ਕਰਿਆ ਕਰ ਮੇਰੀ ਨਾਲ ਜਿੰਨੀ ਕੁ ਤੂੰ ਪੁੱਗ ਜੇ।
ਜ਼ਬਾਨ ਕੀ ਲੜਾਉਣੀ ਆ ਜੀ, ਇੰਨਾ ਕੱਕ ਤਾਂ ਮੇਰਾ ਹੈਗਾ ਤੁਹਾਡੇ ਨਾਲ ਗੱਲ ਕਰਨ ਦਾ। ਤੁਸੀਂ ਤਾਂ ਜਮੀ ਮੈਨੂੰ ਬਗਾਨੇ ਬਣਾਤਾ।
ਹੱਕ ਹੈਗਾ ਤੇਰਾ। ਖੜੀ ਹੋ ਜਾ ਹੁਣ, ਚਾਹ ਬਣਾ ਲਿਆ, ਘਰੇ ਟਾਈਮ ਨਹੀਂ ਹੋਇਆ।
ਕੋਈ ਗੱਲ ਨਹੀਂ, ਬਣਾ ਲਿਆਉਂਦੀ ਹਾਂ ਚਾਹ ਤਾਂ।
ਨਾਲੇ ਇੱਥੇ ਦੇ ਦਿਨ ਉਰੀ ਪੈਣਾ ਸੀ, ਅਸੀਂ ਵੀ ਉਰੀ ਪੈਣਾ, ਬਾਹਰ 'ਚ ਬੈਠੀ
ਨਹੀਂ, ਬਾਹਰ ਤਾਂ
ਕਿ ਨੰਗਦੇ ਟੱਪਦੇ ਪਤਾ ਵੀ ਦੀ- ਦੇਖਦੇ ਨੇ ਬੰਦੇ।
ਨਹੀਂ, ਤੁਸੀਂ ਕਹਿੰਦੇ ਅੰਦਰ ਪੈ ਜਾਂਦੀ ਆ ਵੜ ਕੇ, ਮੈਂ ਤਾਂ ਕਰਕੇ ਤੇ ਛਾਂ ਸੀਗੀ ਤੇ ਡਾਲਿਆ ਮੰਜਾ।
ਫਿਰ ਹੋਰ ਵੀ ਤਾਂ ਥਾਂ ਬਥੇਰਾ ਪਿਆ, ਹੋਰ ਵੀ ਕਿਤੇ ਬਹਿ ਜਾਂਦੀ ਪੈ ਜਾਂਦੀ।
ਉਧਰ ਧੁੱਪ ਸੀਗੀ, ਛਾਂ 'ਚ ਮੰਜਾ ਡਾਇਆ ਸੀ, ਤਾਂ ਕਰਕੇ ਮੈਂ ਗਰਮੀ ਆਉਂਦੀ ਸੀਗੀ ਜੀ।
ਸਾਂਝ ਕੌਣ ਡਾਇਆ ਸੀ ਬਾਹਰ? ਤਾਂ ਤਾਂ ਕਰਕੇ ਡਾਇਆ ਵੀ ਹਾਂ ਆਉਂਦੇ ਜਾਂਦੇ ਨੂੰ ਦੇਖਾਂ ਮੈਂ ਕਿਸੇ ਨੂੰ।
ਲੈ, ਤੁਸੀਂ ਤਾਂ ਐਵੇਂ ਸ਼ੱਕ ਕਰੀ ਜਾਂਦੇ ਹੋ, ਮਾੜੀ ਮਾੜੀ ਗੱਲ ਨੂੰ ਐਡੀ ਵੱਡੀ ਕਰਕੇ ਵਧਾ ਲੈਂਦੇ ਹੋ। ਆਪਦਾ ਘਰ ਆਗਾ, ਬਾਹਰ ਥੋੜੀ ਡਾਇਆ ਮੰਜਾ ਮੈਂ।
ਬਾਹਰ ਨਹੀਂ ਡਾਇਆ, ਪਰ ਬਾਹਰ ਤਾਂ ਡਾਹ ਰੱਖਿਆ, ਜਿਹੋ ਜਿਹਾ ਬਾਹਰ ਡਾਹ ਲਿਆ ਜਿਹੋ ਜਿਹਾ ਬਾਹਰ ਚ ਡਾਹ ਲਿਆ, ਇੱਕ ਹੀ ਗੱਲ ਹੀ ਆ।
ਚੱਲ ਕੋਈ ਗੱਲ ਨਹੀਂ, ਫਿਰ ਅੰਦਰ ਪੈ ਜਾਇਆ ਕਰੂੰਗੀ। ਫਿਰ ਤੁਸੀਂ ਕਹੋਗੇ ਅੰਦਰ ਵੜ ਕੇ ਪੈ ਗਈ। ਤੁਸੀਂ ਤਾਂ ਕਿੱਧਰੇ ਪਾਸੇ ਮਾਣ ਨਹੀਂ ਹੈਗੀ।
ਆ ਪੈ ਪਈ ਜਾਇਆ ਕਰ ਚੰਗਾ, ਤੂੰ ਕੰਮ ਦੇ ਹੱਥ ਨਾ ਲਾਈ।
ਕੰਮ ਕਰਕੇ ਪਈ ਸੀਗੀ, ਵਿਹਲੀ ਨਹੀਂ ਪਈ ਹੈਗੀ। ਤੁਸੀਂ ਦੇਖਦੇ ਹੋ ਮੈਨੂੰ, ਤੁਸੀਂ ਤਾਂ ਚੱਲ ਜਾਂਦੇ ਹੋ ਕੰਮ ਤੇ। ਕੰਮ ਤਾਂ ਸਾਰਾ ਮੈਂ ਹੀ ਕਰਦੀ ਆ, ਕੁਛ ਦੀਦੀ ਕਰ ਲੈਂਦੀ ਆ ਵਿਚਾਰੀ। ਮੈਂ ਵਿਹਲੀ ਥੋੜੀ ਹੁੰਨੀ ਹੈਗੀ, ਸਾਰਾ ਦਿਨ ਤੁਸੀਂ ਐਵੇਂ ਮੇਰੇ ਪਿੱਛੇ ਪੈ ਜਾਂਦੇ ਹੋਗੇ।
ਚੰਗਾ ਮੇਰਾ ਦਿਮਾਗ ਨਾ ਖਰਾਬ ਕਰ, ਹੁਣ ਚਾਹ ਬਣਾ ਲਿਆ।
ਦਿਮਾਗ ਦਮੂਗ ਮੈਂ ਖਰਾਬ ਨਹੀਂ ਕਰਦੀ ਹੈਗੀ, ਤੁਸੀਂ ਵੀ ਸਿਰ ਸਿਰ ਚੜ੍ਹਦੇ ਜਾਂਦੇ ਹੋਗੇ। ਜੇ ਮੇਰਾ ਭਾਈ ਹੁੰਦਾ ਨਾ,
ਫਿਰ ਕੀ ਕਰ ਦਿੰਦਾ ਉਹ?
ਅੱਛਾ, ਜੇ ਮੇਰਾ ਭਾਈ ਹੁੰਦਾ ਤੁਸੀਂ ਬੋਲ ਜਾਂਦੇ ਮੇਰੇ ਸਾਹਮਣੇ? ਜਿਹੜੇ ਤੁਸੀਂ ਸਾਰਾ ਦਿਨ ਮੇਰੀ ਬੇਇੱਜ਼ਤੀ ਬੇਇੱਜ਼ਤੀ ਕਰਦੇ ਰਹਿੰਦੇ ਹੋਗੇ।
ਕਿਉਂ ਬੋਲਣ ਨੂੰ ਉਹ ਕੀ ਜੀਭ ਫੜ ਲੈਂਦਾ ਫਿਰ ਮੇਰੀ?
ਜੀਭ ਫੜ ਲੈਂਦਾ, ਹਾਂ ਫੜ ਲੈਂਦਾ ਜੀਭ, ਪਰ ਤੁਸੀਂ ਐ ਨਾ ਮੇਰੇ ਨਾਲ ਬਿਹੇਵ ਕਰਦੇ ਜਿਵੇਂ ਹੁਣ ਕਰਦੇ ਹੋ।
ਕੀ ਬਿਹੇਵ ਕੀਤਾ ਤੇਰੇ ਨਾਲ?
ਉਹ ਤਾਂ ਤੁਹਾਨੂੰ ਹੀ ਪਤਾ ਹੋਊਗਾ।
ਮਾੜੀ ਗੱਲ ਆ, ਗਲਾਸ ਪਾਣੀ ਦਾ ਮੰਗਾਇਆ ਸੀ, ਉਹ ਨਹੀਂ ਚੱਜ ਨਾਲ ਲਿਆ ਕੇ ਦਿੱਤਾ।
ਫਿਰ ਮੈਨੂੰ ਕਿਹੜਾ ਪਤਾ ਸੀਗਾ, ਮੈਂ ਕਿਹੜਾ ਉਹਦੇ ਵਿੱਚ ਵੜ ਕੇ ਦੇਖਿਆ ਸੀਗਾ ਵੀ ਉਹ ਖਾਰਾ ਪਾਣੀ ਹੈ ਕਿ ਮਿੱਠਾ ਪਾਣੀ ਹੈਗਾ।
ਤੂੰ ਝੁਲਸ ਕੇ ਦੇਖ ਲੈਂਦੀ।
ਝੁਲਸ ਕੇ ਦੇਖ ਲਾਂਦੀ। ਅੱਛਾ, ਪਹਿਲਾਂ ਮੈਂ ਪਾਣੀ ਪੀ ਕੇ ਚੈੱਕ ਕਰਾਂ ਵੀ ਕਿਵੇਂ ਦਾ ਪਾਣੀ ਆ। ਮੈਂ ਨਹੀਂ ਪੀਤਾ ਹੈਗਾ ਸਵੇਰ ਦਾ ਪਾਣੀ, ਮੈਂ ਪਈ ਸੀਗੀ, ਮੈਂ ਨਹੀਂ ਠੀਕ ਸੀ।
ਹੂੰ ਚੰਗਾ ਚੰਗਾ, ਵਗ ਜਾ ਵਗ ਜਾ।
ਹੁਣ ਨਾਲੇ ਤੁਸੀਂ ਚਾਹ ਚ ਨੂੰ ਗੋਚਾ ਕੱਢੋਗੇ, ਮੈਂ ਤਾਂ ਕਹਿੰਦੀ ਹਾਂ ਖੁਦ ਹੀ ਬਣਾ ਕੇ ਪੀ ਲਓ।
ਅੱਛਾ, ਹੁਣ ਮੈਂ ਖੁਦ ਬਣਾ ਆਪ ਬਣਾਇਆ ਕਰਾਂ ਚਾਹ ਹੈ? ਫਿਰ ਤੇਥੋਂ ਮੈਂ ਕੀ ਕਰਾਉਣਾ?
ਆਪ ਬਣਾ। ਫਿਰ ਮੈਂ ਵਗ ਜਾਂਦੀ ਹਾਂ ਜੇ ਮੈਂ ਤਾਂ ਕੁਝ ਨਹੀਂ ਕਰਵਾਉਣਾ ਹੈਗਾ।
ਵਗ ਜਾਨੀ ਆ, ਬਾਹਰ ਖੁੱਲਾ ਪਿਆ, ਇੱਕ ਪਲਾਕ ਤਾਂ ਪੱਟ ਕੇ ਦਿਖਾ ਦੇ ਮੈਨੂੰ, ਤੇਰੀਆਂ ਲੱਤਾਂ ਤੋੜ ਦੂੰ।
ਤਾਂ ਹੀ ਤੁਸੀਂ ਮੇਰੇ ਲੱਤਾਂ ਤੋੜਨ ਨੂੰ ਕਹਿੰਦੇ ਹੋ, ਤੁਹਾਨੂੰ ਕਿਹੜਾ ਕਿਸੇ ਦਾ ਡਰ ਆਗਾ? ਹੁਣ ਮੈਂ ਵਗ ਜਾਂਦੀ ਹਾਂ ਫਿਰ, ਜਦੋਂ ਤੁਸੀਂ ਮੇਰੇ ਤੋਂ ਕੁਝ ਕਰਵਾਉਣਾ ਹੀ ਨਹੀਂ ਹੈਗਾ।
ਮੰਗਾਵਾਂ ਜਹਾਜ਼ ਹੁਣੀ ਫਿਰ?
ਮਾਮਾ ਜਹਾਜ਼ ਨਾਲੇ ਹੋਰ ਆ। ਮਾੜਾ ਜਿਹਾ ਸਿੱਧਾ ਬੋਲ ਪਿਆ ਕਰੋ, ਸਾਰਾ ਦਿਨ ਤੁਸੀਂ ਪੁੱਠੀਆਂ ਗੱਲਾਂ ਕਰਦੇ ਹੋ।
ਮੈਂ ਪੁੱਠੀ ਗੱਲ ਕੀ ਕਰਤੀ?
ਮਾੜੀ ਜਿਹੀ ਇੱਜ਼ਤ ਕਰਨੀ ਵੀ ਸਿੱਖ ਲਓ ਵੀ ਕਿਵੇਂ ਇੱਜ਼ਤ ਕਰੀਦੀ ਹੁੰਦੀ ਆ।
ਤੁਸੀਂ ਵੀ ਕੁਛ ਸਿੱਖ ਲਓ ਵੀ ਕਿਵੇਂ ਪਾਣੀ ਫੜਾਉਣਾ ਹੁੰਦਾ, ਚਾਹੇ ਪਾਣੀ ਵਿੱਚ ਸਪਰੇਅ ਪਾ ਕੇ ਧਰ ਦੇ ਅਗਲਾ, ਲਾ ਕੇ ਮੇਰੇ ਮੂੰਹ ਨੂੰ ਲਾਤਾ ਲਿਆ ਕੇ ਗਲਾਸ।
ਐ ਨਾ ਇਹ ਕਿਵੇਂ ਸਿਰ ਪੇ ਪਾ ਦੂਗਾ ਘਰੇ ਕੋਈ? ਉਹ ਤਾਂ ਚੱਲ ਮੋਟਰ ਦਾ ਪਾਣੀ ਦੀਦੀ ਨੇ ਭਰਤਾ ਹੋਣਾ ਗਲਤੀ ਨਾਲ, ਫਿਰ ਕਿੱਡੀ ਗੱਲ ਹੋ ਗਈ?
ਮੋਟਰ ਦਾ ਪਾਣੀ ਸੀ ਨਾਲੇ ਹੋਰ।
ਐ ਸਰਪੇ ਪਾਉਂਦੀ ਫਿਰਦੀ ਆ ਦੀਦੀ।
ਹੂੰ, ਕੀ ਪਤਾ ਹੁੰਦਾ ਅੱਜ ਕੱਲ੍ਹ ਕਿਸੇ ਦਾ।
ਲੈ ਹੁਣ ਤੁਹਾਨੂੰ ਤਾਂ ਕਿਸੇ ਤੇ ਵੀ ਯਕੀਨ ਨਹੀਂ ਹੈਗਾ, ਫਿਰ ਤਾਂ ਤੁਹਾਨੂੰ ਮੇਰੇ ਤੇ ਵੀ ਯਕੀਨ ਨਹੀਂ ਹੋਣਾ ਹੈਗਾ। ਫਿਰ ਤਾਂ ਮੈਂ ਵੀ ਸਰਪੇ ਸਰਪੇ ਪਾ ਕੇ ਦੇ ਸਕਦੀ ਹਾਂ ਤੁਹਾਨੂੰ। ਫਿਰ ਖੁਦ ਪੀ ਲਿਆ ਕਰੋ ਪਾ ਕੇ ਤੁਸੀਂ।
ਮੈਂ ਖੁਦ ਵਾਲੀਆਂ ਗੱਲਾਂ ਫੇਰ ਆ ਗਈਆਂ, ਪਹਿਲਾਂ ਕਹਿੰਦੀ ਚਾਹ ਖੁਦ ਬਣਾ ਲਿਆ ਕਰੋ।
ਫਿਰ ਹੋਰ ਕਰਾਂ ਕੀ ਜਦੋਂ ਤੁਹਾਨੂੰ ਯਕੀਨ ਹੀ ਨਹੀਂ ਹੈਗਾ ਕਿਸੇ ਤੇ?
ਸਿੱਖ ਮਾੜਾ ਮੋਟਾ ਕਰਨਾ।
ਸਿੱਖ ਮਾੜਾ ਮੋਟਾ ਕਰਨਾ, ਸਾਰਾ ਕੰਮ ਮੈਂ ਹੀ ਕਰਦੀ ਆਂਗੀ।
ਆਹੋ ਕਰਦੀ ਆ ਤੂੰ।
ਘਰੇ ਤਾਂ ਤੁਸੀਂ ਦੇਖਦੇ ਵੀ ਨਹੀਂ ਹੈਗੇ ਕੀ ਹੁੰਦਾ ਕੀ ਨਹੀਂ।
ਇਹ ਦਾਲ ਤੈਨੂੰ ਨਹੀਂ ਬਣਾਉਣੀ ਆਉਂਦੀ ਚੱਜ ਦੀ, ਰੋਟੀ ਤੈਨੂੰ ਨਹੀਂ ਟਾਈਮ ਸਿਰ ਲਾਉਣੀ ਆਉਂਦੀ ਹੈਗੀ, ਕੀ ਕਰਦੀ ਆ ਤੂੰ?
ਜੇ ਦਾਲ ਨਹੀਂ ਮੈਨੂੰ ਬਣਾਉਣੀ ਆਉਂਦੀ ਹੈਗੀ, ਫਿਰ ਹੋਰ ਲਿਆਓ ਜਿਹੜੀ ਦਾਲ ਵਧੀਆ ਬਣਾ ਕੇ ਖਵਾ ਦਿਆ ਕਰੂਗੀ ਤੁਹਾਨੂੰ। ਮੈਂ ਤਾਂ ਕੁਝ ਵੀ ਨਹੀਂ ਚੱਜ ਦਾ ਬਣਾਉਂਦੀ ਹੈਗੀ।
ਤੂੰ ਜਵਾਨ ਨਾਲ ਲੜਾ ਖੜੀ ਹੋ ਜਾ, ਚਾਹ ਬਣਾ ਲਿਆ। ਇੱਥੋਂ ਲਹੂ ਵੀ ਤੈਨੇ।
ਚਾਹ ਬਣੀ ਪਈ ਸੀਗੀ।
ਹੁਣ ਬਣਾਈ ਹੈ ਦੀਦੀ ਉਹਨਾਂ ਵਾਸਤੇ, ਉਹ ਤਾਂ ਥੋੜੀ ਜਿਹੀ ਸੀਗੀ। ਤੁਸੀਂ ਇਹ ਪੀ ਲਓ, ਹੁਣ ਬਣਾਈ ਸੀਗੀ ਮੈਂ।
ਬਣਾ ਨਾ ਨਾਸ਼ਤਾ ਪੀ ਲਈ।
ਪੀ ਲਈ ਸੀ ਤੁਸੀਂ ਨੇ?
ਹਾਂ।
ਸੱਚ ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ, ਪਾਣੀ ਤੁਸੀਂ ਪਾਇਆ ਸੀ ਕੈਂਪਰ 'ਚ?
ਕੀ ਕਰਨਾ ਸੀ?
ਮੋਟਰ ਦਾ ਪਾਣੀ ਪਾ ਰੱਖਿਆ ਸੀ ਤੁਸੀਂ ਨੇ, ਖਾਰਾ ਪਾਣੀ। ਮੈਂ ਉਹਨਾਂ ਵਾਸਤੇ ਲੈ ਗਈ, ਇੰਨੀਆਂ ਗਾਲਾਂ ਦਿੱਤੀਆਂ ਮੈਨੂੰ।
ਮੋਟਰ ਦਾ ਹੀ ਪਾਇਆ ਸੀ ਉਹ ਤਾਂ ਮੈਂ।
ਫਿਰ ਮੋਟਰ ਦਾ ਕਿਉਂ ਪਾਇਆ ਸੀ?
ਉਹ ਪਾਣੀ ਤਾਂ ਮੈਂ ਤਾਂ ਪਾਇਆ ਸੀ ਵਿੱਚ ਸਰਫ ਪਾ ਕੇ, ਮਹਾ ਮੈਂ ਇਹਨੂੰ ਚੰਗੀ ਤਰ੍ਹਾਂ ਧੋਉਂਗੀ, ਸਾਈਡਾਂ ਤੋਂ ਖਰਾਬ ਹੋ ਰਿਹਾ ਸੀ ਕੈਂਪਰ
ਹਾਏ, ਉਹ ਤਾਂ ਖਾਰਾ ਪਾਣੀ ਸੀ, ਮੈਂ ਲੈ ਗਈ ਉਹਨਾਂ ਵਾਸਤੇ।
ਪੀਣ ਵਾਸਤੇ।
ਲਾਹੌਰ ਮੈਨੂੰ ਕਿਹੜਾ ਪਤਾ ਸੀਗਾ, ਮੈਂ ਕਿਹਾ ਰੀਤ ਦੀਦੀ ਨੇ ਪਤਾ ਹੋਊਗਾ। ਫਿਰ ਮੈਨੂੰ
ਫਿਰ ਤੂੰ ਕਹਿ ਦਿੰਦੀ ਕਿ ਤੇ ਗਲਤੀ ਹੋ ਗਈ, ਐਡੀ ਕਿੱਡੀ ਗੱਲ ਆ।
ਲੈ ਗਲਤੀ ਕਿੱਥੇ ਉਹ ਕਰਦੇ ਨੇ ਉਹ ਪਿੱਛੇ ਵਾਧੂ ਵਾਧੂ ਸੁਣਾਈਆਂ ਨੇ ਮੈਨੂੰ।
ਬੋਲੇ ਫਿਰ। ਫਿਰ ਜੱਸੀ ਤੇਰੇ ਤੋਂ ਕੁਛ ਨਹੀਂ ਬਣਦਾ, ਐਂ ਕਿੰਨਾ ਕੁ ਟਾਈਮ ਕੱਟेंਗੇ ਨੀਵੀਂ ਹੋ ਹੋ ਕੇ।
ਦੀਦੀ ਅੱਜ ਤਾਂ ਮੈਂ ਵੀ ਵਾਧੂ ਸੁਣਾ ਕੇ ਆਈ ਆ, ਅੱਜ ਮੈਂ ਵੀ ਨੀ ਚੁੱਪ ਕਰੀ ਹੈਗੀ।
ਵਧੀਆ ਕਰਿਆ, ਐਂ ਸੁਣਾਇਆ ਕਰ ਇਹਨੂੰ,
ਆਹੋ, ਇਹੋ ਜਿਹੇ ਬੰਦੇ ਇਹੋ ਜਿਹੇ ਬੰਦੇ ਨਾਲ ਤਾਂ ਐਵੇਂ ਹੀ ਬਸ ਚੱਲੇ ਜਿਵੇਂ ਅਗਲਾ ਚੱਲਦਾ।
ਨਾਲੇ ਹੁਣ ਮਾੜੀ ਮੋਟੀ ਅਕਲ ਆ ਜੂਗੀ ਇਹਨੂੰ।
ਅਕਲ ਤਾਂ ਉਹਨੂੰ ਫਿਰ ਵੀ ਨਹੀਂ ਆਉਂਦੀ ਹੈਗੀ, ਉਹਨੇ ਤਾਂ ਉਵੇਂ ਬੋਲਣਾ ਹੈ।
ਕੀ ਕਰੀਏ ਇਹ ਬੰਦੇ ਦਾ?
ਉਹ ਤਾਂ ਬਸ ਉਹ ਚੀਜ਼ ਹੈ ਵੀ ਮੱਝ ਮੂਹਰੇ ਬੀਨ ਵਜਾਈ ਚਾਹੇ ਨਾ ਵਜਾਈ, ਕੋਈ ਫਾਇਦਾ ਨਹੀਂ ਹੈਗਾ।
ਨਾਲੇ ਰਾਤ ਤੁਹਾਡੀ ਕੀ, ਸੱਚ ਮੈਂ ਤਾਂ ਪੁੱਛਣਾ ਭੁੱਲ ਗਈ, ਕੀ ਲੜਾਈ ਹੋਈ ਜਾਂਦੀ ਸੀਗੀ? ਕਾਹਤੋਂ ਬੋਲਦਾ ਸੀ ਉਹ ਰਾਤ ਵੀ? ਜਲੂਸ ਕੱਢੀ ਗਿਆ, ਹੋਰ ਨੂੰ ਵੀ ਨਹੀਂ ਸੌਣ ਦਿੰਦਾ ਹੈਗਾ।
ਆਦਤ ਆਦਤ ਐਵੇਂ ਦੀ ਹੈਗੀ, ਮਾੜੀ ਜਿਹੀ ਗੱਲ ਹੋਊਗੀ ਵਧਾ ਚੜਾ ਕੇ ਦੱਸਦੇ ਨੇ ਉਹਨੂੰ। ਸਾਰਾ ਦਿਨ ਬਸ ਐਂ ਬੋਲੀ ਜਾਂਦੇ ਨੇ, ਹੋਰ ਤੋਂ ਕੰਮ ਨਹੀਂ ਹੈਗਾ। ਦਾਰੂ ਪੀ ਕੇ ਤੁਹਾਨੂੰ ਪਤਾ ਤਾਂ ਹੈਗਾ ਰਾਤ ਡੱਕ ਕੇ ਆਈ ਸੀਗੀ, ਮੈਂ ਮਾੜਾ ਜਿਹਾ ਕਹਿ ਤਾਂ ਬੋਲਣ ਲੱਗ ਗਈ।
ਇਹੋ ਜਿਹੇ ਬੰਦੇ ਤਾਂ ਨਾ ਹੋ ਵੀ ਨਾ ਸੱਚੀ, ਇਹੋ ਜਿਹੇ ਤਾਂ ਕੰਧ ਤੇ ਫੋਟੋ ਚੰਗੀ ਆ, ਫੜ ਕੇ ਗਲਾ ਘੁੱਟ ਦੇ ਇੱਕ ਦਿਨ।
ਚੱਲ ਦੀਦੀ ਕਾਹਨੂੰ ਐਵੇਂ ਕਾਹਤੋਂ ਕਹਿੰਦੇ ਹੋ, ਫਿਰ ਵੀ ਮੇਰੇ ਘਰ ਵਾਲਾ ਗਾ।
ਹੋਰ ਫਿਰ ਘਰ ਵਾਲਾ ਤਾਂ ਹੈਗਾ, ਜੇ ਕਿਸੇ ਢੰਗ ਦਾ ਹੋਵੇ ਫੇਰ ਘਰ ਵਾਲਾ ਹੁੰਦਾ ਇਹ, ਜਦੋਂ ਕੀ ਕਰਾਉਣਾ ਤੈਂ।
ਦੀਦੀ ਜੋ ਨਾ ਹੋਣ ਮੈਂ ਕਿੱਥੇ ਜਾਊਂਗੀ, ਮੈਂ ਇਕੱਲੀ ਕਿਵੇਂ ਰਹਿ ਲੂੰਗੀ ਉਹਨਾਂ ਨਾਲ? ਉਹਨਾਂ ਨਾਲ ਹੀ ਚੱਲ ਮੇਰਾ ਜਹਾਨ ਆ।
ਕੋਈ ਨਾ ਨਾ, ਤੇਰੇ ਮਾਂ-ਬਾਪ ਨੇ ਪਹਿਲਾਂ ਵੀ ਵਿਆਹੀ ਆ ਨਾ, ਹੋਰ ਵਿਆਹ ਦੇਣਗੇ ਫਿਰ ਅਗਲੇ।
ਲੈ ਦੱਸ ਦੀਦੀ, ਤੁਸੀਂ ਇੰਨੀਆਂ ਜਿਹੀਆਂ ਗੱਲਾਂ ਕਾਹਤੋਂ ਕਰੀ ਜਾਂਦੇ ਹੋ? ਮੇਰੇ ਮਾਂ ਬਾਪ ਵਿਚਾਰੇ ਬਜ਼ੁਰਗ ਹੋ ਰਹੇ ਨੇ, ਹੁਣ ਮੈਨੂੰ ਕਿੱਥੇ ਵਿਆਹ ਦੇਣਗੇ ਇਹ?
ਪਰ ਜੱਸੀ ਸਾਰੀ ਉਮਰ ਖਾਈ ਜਾਣਗੇ ਚਿੱਤਰ।
ਮੈਂ ਕਰਦਾ ਇਧਰ ਆ ਕੇ ਗੱਲ, ਕੋਈ ਗੱਲ ਨੀ।
ਕੋਈ ਨਾ,
ਨਾ ਤੈਨੂੰ ਭੇਜਿਆ ਤਾਂ ਚਾਹ ਬਣਾਉਣਾ, ਤੂੰ ਮਾਰੀ ਇੰਨੀਆਂ ਮੌਜਾਂ ਨਾਲ ਗੱਲਾਂ ਉਰੇ ਖੜੀ।
ਨਹੀਂ, ਉਹ ਤਾਂ ਦੀਦੀ ਆ ਗਈ ਸੀ ਤਾਂ ਕਰਕੇ ਗੱਲ ਹੀ ਪੈ ਗਈ। ਉਹ ਤਾਂ ਮੈਂ ਦੀਦੀ ਨਾਲ ਐਂ ਗੱਲ ਕਰਦੀ ਸੀ ਸੱਚ, ਮੈਂ ਕਿਹਾ ਮੋਟਰ ਦਾ ਪਾਣੀ ਤੁਸੀਂ ਕਾਹਤੋਂ ਪਾਤਾ, ਮੈਂ ਤਾਂ ਇਹਨਾਂ ਨੂੰ ਗੁੱਸਾ ਕਰਦੀ ਸੀਗੀ।
ਫਿਰ ਚਾਹ ਬਣਾਉਣੀ ਨਹੀਂ ਸੀ?
ਨਹੀਂ ਚਾਹ ਤਾਂ ਬਣੀ ਪਈ ਆ, ਚਾਹ ਪੀ ਲਓ।
ਚਾਹ ਬਣਾ ਕੇ ਆ ਕੇ ਵੀ ਕਰ ਸਕਦੀ ਗੱਲ।
ਤੂੰ ਐ ਕਰਿਆ ਕਰ ਜੱਸੀ, ਚਾਹ ਇਹਦੇ ਮੂੰਹ 'ਚ ਪੁਣ ਦਿਆ ਕਰ, ਠੰਡੀ ਕਰਕੇ ਪੀਏਂਗਾ ਬਈ ਚਾਹ ਤਾਂ।
ਦੀਦੀ
ਠੰਡੀ ਕਰਕੇ ਕੋਈ ਬੇਹੋ ਪਾਣੀ ਨਾ ਪੀ ਲੈ ਫਿਰ, ਠੰਡਾ ਕਰ, ਚਾਹ ਦੀ ਕੀ ਲੋੜ ਹੈਗੀ?
ਨਾ ਫਿਰ ਕਿੱਡੀ ਕੁ ਗੱਲ ਹੈ ਜੇ ਤੂੰ ਗਲਤ ਪਾਣੀ ਆ ਗਿਆ।
ਹੁਣ ਸਿਲੰਡਰ ਮਚਾਉਣ ਦੀ ਲੋੜ ਹੀ ਨਹੀਂ ਹੈਗੀ। ਦੋ ਚਮਚੇ ਖੰਡ ਦੇ ਪਾ ਦਿਆ ਕਰੋ ਮੂੰਹ 'ਚ, ਇੱਕ ਸੁੱਕੀ ਚਾਹ ਦਾ ਪਾ ਦਿਆ ਕਰੋ, ਪਾ ਉੱਤੋਂ ਪਾਣੀ
ਦੀਦੀ ਚੁੱਪ ਕਰ ਜਾਓ, ਤੁਸੀਂ ਕਾਹਨੂੰ
ਤੂੰ
ਘੁੱਟ
ਬੋਲੀ ਜਾਂਦੇ ਹੋ?
ਜੱਸੀ ਬੋਲ ਲੈਣ ਦਿਆ ਕਰ, ਜੇ ਤੂੰ ਬੋਲਦੀ ਨੀ ਨਾ ਤਾਂ ਹੀ ਤੈਨੂੰ ਆਹ ਦਿਨ ਦੇਖਣ ਨੂੰ ਆਏ ਨੇ।
ਬਣਾ ਦਿਆ ਕਰੋ।
ਇੱਕ ਦਿਨ ਤੇਰਾ ਸੁੱਤੀ ਪਈ ਦਾ ਗਲਾ ਘੁੱਟ ਦੂ ਇਹ, ਉਰੇ ਮਰੀ ਪਈ ਰਹੀ।
ਖੰਡ ਲਾ ਲਾ। ਚਾਹ 'ਚ ਕੀ ਪਾਈ? ਖੰਡ ਪਾਈ ਸੀ?
ਨਾ ਲੂਣ
ਹਾਂਜੀ।
ਤੇ ਤੈਨੂੰ ਪਤਾ ਨਹੀਂ ਹੈਗਾ ਮੈਂ ਸ਼ੱਕਰ ਵਾਲੀ ਪੀਣਾ?
ਪਾਇਆ ਇਹ 'ਚ ਤਾਂ।
ਨਹੀਂ ਸ਼ੱਕਰ ਹੈ ਨਹੀਂ ਸੀ ਅੱਜ, ਮੁੱਕੀ ਪਈ ਸੀ, ਫਿਰ ਮੈਂ ਖੰਡ ਪਾਤੀ।
ਤੇ ਮੈਨੂੰ ਦੱਸ ਦਿੰਦੀ, ਮੈਂ ਲਿਆਉਂਦਾ।
ਲੈ ਤੁਸੀਂ ਕਿੱਥੇ ਲੈ ਕੇ ਆਉਂਦੇ ਹੋ? ਜੇ ਤੁਹਾਨੂੰ ਦਾ
ਜੇ ਹੁਣ ਦੱਸੇਂਗੀ ਫੇਰ ਹੀ ਲੈ ਕੇ ਆਉਂਗਾ।
ਭਾਈ ਸੌਦਾ ਮੁੱਕਿਆ ਪਿਆ ਸਾਰਾ, ਸੌਦਾ ਇਕੱਠਾ ਹੀ ਆਉਂਦਾ ਘਰ 'ਚ।
ਪਹਿਲਾਂ ਮੈਨੂੰ ਦਵਾਈ ਲਿਆਤੀ ਹੋਊਗੀ ਤੁਸੀਂ ਨੇ।
ਤੇ ਦੱਸੋ ਵੀ ਉਹ ਛੋਟੇ ਨੂੰ ਦੱਸ ਦਿਓ,
ਤੇ ਜਿੱਦੇ ਸਾਰਾ ਮੁੱਕ ਗਿਆ ਉਹਦੇ ਮੰਗਾ ਲਾਂਗੇ, ਜਦ ਖੰਡ ਪਈ ਖੰਡ ਦੀ ਚਾਹ ਬਣ ਗਈ।
ਉਹਨੂੰ ਦੱਸ ਦਿਓ ਛੋਟੇ ਨੂੰ, ਉਹ ਨਹੀਂ ਲਿਆ ਸਕਦਾ?
ਛੋਟਾ ਕਿਹੜਾ ਵਿਹਲਾ ਹੈ ਫਿਰ ਉਰੇ, ਛੋਟਾ ਹੋਰ ਕੋਈ ਕੰਮ ਨਹੀਂ ਕਰਦਾ ਹੈਗਾ।
ਫਿਰ ਸੌਦਾ ਤੇ ਲਈ ਸਕਦਾ, ਜਾਂ ਫਿਰ ਮੈਨੂੰ ਦੱਸ ਦਿਓ।
ਫਿਰ ਬਾਈ ਜੀ ਇੱਕ ਦਿਨ ਇੱਕ ਦਿਨ ਖੰਡ ਦੀ ਚਾਹ ਪੀ ਲੇਗਾ ਹੋ ਜੂ ਕੀ।
ਰੌਲਾ ਤਾਂ ਇਸੇ ਗੱਲ ਦਾ ਨਾ ਦੀਦੀ, ਰੌਲਾ ਤਾਂ ਇਸੇ ਗੱਲ ਦਾ ਨਾ ਸਾਰਾ ਦਿਨ। ਜੇ ਤੁਹਾਨੂੰ ਦੱਸਦੇ ਤੁਸੀਂ ਕਿੱਥੇ ਲਿਆ ਕੇ ਦਿੰਦੇ ਹੋ?
ਕੀ ਰੌਲਾ?
ਪਹਿਲਾਂ ਤੁਸੀਂ ਮੈਨੂੰ ਦਵਾਈ ਲਿਆਤੀ ਹੋਊਗੀ।
ਤੈਂ ਮੰਗੀ ਇੱਕ ਵਾਰੀ ਦਵਾਈ? ਕਿਹਾ ਮੈਨੂੰ
ਮੰਗੀ ਸੀ ਦਵਾਈ?
ਮੈਂ ਕਿਹਾ ਸੀ ਤੁਹਾਨੂੰ, ਮੈਂ ਕਿਹਾ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੈ,
ਕਦੋਂ ਕਿਹਾ ਦੱਸ? ਗੱਪ ਨਾ ਮਾਰ, ਤੂੰ ਐ ਕਹੀ ਵੀ ਪ੍ਰੋਬਲਮ ਆ, ਤੂੰ ਐ ਨਹੀਂ ਕਹੀ ਦਵਾਈ ਲੈ ਕੇ ਆ ਮੈਨੂੰ।
ਮੈਂ ਕਿਹਾ ਸੀ ਗੋਲੀ ਲਿਆ ਦਿਓ ਡਾਕਟਰ ਤੋਂ।
ਫਿਰ ਜ਼ਿਆਦਾ ਅਗਲੀ ਨੇ ਐਂ ਕਹਤਾ ਮੈਨੂੰ ਪ੍ਰੋਬਲਮ ਹੈ, ਤੇਰਾ ਨਹੀਂ ਹੱਕ ਬਣਦਾ ਵੀਰੇ ਕੋਈ ਫਿਰ।
ਨਾ ਮਾੜੀ ਤੂੰ ਆ, ਮਾੜਾ ਮੈਨੂੰ ਬਣਾਈ ਜਾਂਦੀ ਹੈ।
ਲੈ ਦਵਾਈ
ਕੀ ਬਣਾ ਤੇਰੀ
ਮੈਂ ਤਾਂ ਕੁਝ ਬੋਲੀ ਵੀ ਨਹੀਂ ਹੈਗੀ।
ਆਪ ਨਹੀਂ ਲਿਆ ਕੇ ਦਿੱਤੀ।
ਆ ਕਹੀ ਦੇ ਨਹੀਂ ਹੁਣ।
ਲੈ ਫਿਰ ਤੁਹਾਨੂੰ ਜੇ ਕਹਿੰਦੇ ਆ ਕਿ ਤੁਸੀਂ ਕਿਹੜਾ ਕੰਮ ਕਰਦੇ ਹੋਗੇ,
ਫਿਰ ਸੌਦਾ ਮੈਨੂੰ ਕਿਹਾ ਜਾਂ ਮੁੱਕੀ ਪਈ ਤਾਂ ਕਿਹਾ ਅੱਜ ਤੇ ਖੰਡ ਘੋਲ ਕੇ ਝੂਠ ਵੜਤਾ।
ਦਵਾਈ ਤਾਂ ਕਿਹਾ ਸੀ ਵੀਰੇ ਉਹਨੇ, ਦਵਾਈ ਤਾਂ ਕਿਹਾ ਸੀ, ਦਵਾਈ ਲਿਆ ਦਿੰਦਾ ਫਿਰ। ਉਹ ਕਿਹੜਾ ਤੂੰ ਇਹਦਾ ਟੈਸਟ ਕਰਾ ਲਿਆ ਆ?
ਉਹ ਤਾਂ ਸਾਨੂੰ ਖੁਦ ਨੂੰ ਵੀ ਦਿੰਦਾ ਨਾ ਵੀ ਬਿਮਾਰ ਪਈ ਹੈ, ਦਵਾਈ ਦਵਾ ਦਾਂ।
ਚੱਲ ਦਵਾਈ ਨਹੀਂ ਦਵਾ ਕੇ ਲਿਆ ਮੈਂ, ਕੋਈ ਗੱਲ ਨਹੀਂ, ਆਪ ਵੀ ਲਿਆ ਸਕਦੀ ਸੀ। ਆ ਖੰਡ ਤਾਂ ਜਰਕ ਨੇ ਘੋਲ ਕੇ ਫੜਾਤੀ, ਤੈਨੂੰ ਪਤਾ ਚੰਗੀ ਭਲਾ ਮੈਂ ਨਹੀਂ ਪੀਂਦਾ ਹੈਗਾ ਖੰਡ ਵਾਲੀ ਚਾਹ।
ਭਾਈ ਹੈ ਨੀ ਸ਼ੱਕਰ, ਫਿਰ ਐਡੀ ਕਿੱਡੀ ਗੱਲ ਨਾ ਪੀ ਚਾਹ।
ਹਾਂ ਲੈ ਜੇ ਇੱਕ ਦਿਨ ਫਿਰ ਨਾ ਚਾਹ ਪੀਓ ਤੁਸੀਂ। ਤੁਹਾਨੂੰ
ਜੁਆਨ ਲੜਾਉਣੀ ਹੋ ਤੂੰ।
ਦੇਖ ਬਈ, ਥੱਪੜ ਥੱਪੜ ਮਾਰਨ ਦੀ ਲੋੜ ਨਹੀਂ ਹੈਗੀ ਮੇਰੇ ਸਾਹਮਣੇ, ਫਿਰ ਅਗਲੀ ਤਾਂ ਬੋਲੂਗੀ।
ਬੋਲਦੀ ਐ ਕਿ ਮੇਰੀ ਤਾਂ ਇਹ। ਫਿਰ ਇਹ ਵੀ ਕਹਿ ਸਕਦੀ ਹੈ ਵੀ ਸ਼ੱਕਰ ਹੈ ਨਹੀਂ ਮੈਨੂੰ।
ਸ਼ੱਕਰ ਹੈ ਨਹੀਂ ਫਿਰ ਤੁਹਾਡੀ ਛੇਤੀ ਕਿੱਥੇ ਵਗ ਜਾਂਦਾ, ਮਾਨਸਾ ਵਗ ਜਾਂਦਾ।
ਫਿਰ ਕੋਈ ਗੱਲ ਨਹੀਂ, ਇੱਕ ਦਿਨ ਪੀ ਲਈ ਜੇ, ਫਿਰ ਕਿਹੜਾ ਫਾਹਾ ਆ ਗਿਆ ਸਾਨੂੰ।
ਆਹ ਮੈਨੂੰ ਨਹੀਂ ਆਉਂਦਾ, ਆਹ ਇੱਕ ਦਿਨ ਤੈਨੂੰ ਜ਼ਰੂਰ ਆਊਗਾ।
ਛੱਡ ਦੇ ਵੀਰੇ ਨਾ, ਛੱਡ।
ਇਹ ਤੂੰ ਸਾਡੀ ਗੱਲ ਚਲਾਈ, ਸਾਡੀ ਲੜਾਈ ਹੈ ਇਹ।
ਓਏ ਕੀ ਹੋਇਆ ਤੈਨੂੰ ਹੈ?
ਮੇਰੀ ਭੈਣ ਆ ਉਹ, ਜਮੀ ਚੰਬਲ ਗਿਆ।
ਮੈਨੂੰ ਕਿਉਂ ਇਹਨੂੰ ਪੁੱਛ।
ਨਾਲੇ ਗਲਾ ਜਿਹਾ ਹੱਥ ਪਾਉਣਾ ਹੈ ਤੈਨੂੰ? ਕਿੰਨੇ ਦਿਨ ਹੋ ਗਏ ਦੇਖੇ ਨੇ ਮੈਨੂੰ, ਤੂੰ ਸਰੋਸਰੀ ਚੜੀ ਜਾਣਾ ਹੈ।
ਮੈਂ ਸਿਰ ਕੀ ਚੜਦਾ ਯਾਰ,
ਤੈਨੂੰ ਮਚੇਵਾ ਹੈ ਕਿਹੜੀ ਗੱਲ ਦਾ? ਪਹਿਲਾਂ ਦੱਸ ਤੈਨੂੰ ਕਿਹੜੀ ਗੱਲ ਦਾ ਗਰੂਰ ਆ ਉਹਦੇ ਗਲ 'ਚ ਹੱਥ ਪਾਉਣਾ ਤੂੰ?
ਪਾਣੀ ਮੰਗਿਆ, ਲਿਆ ਕੇ ਕੱਪ ਖਾਰਾ, ਪਤਾ ਨਹੀਂ ਕੀ ਪਾਇਆ ਸੀ ਖਾਰਾ ਪਾਣੀ।
ਤਾਂ ਐਡੀ ਦੂਰੋਂ ਜਦੋਂ ਕੁੱਤਾ ਮੈਨੂੰ ਤੁਰ ਕੇ ਆ ਸਕਦਾ, ਗਿੱਠ ਦੇ ਗਾਹਾਂ ਤੁਰ ਕੇ ਪਾਣੀ ਵੀ ਨਹੀਂ ਚੱਕ ਕੇ ਪੀ ਸਕਦਾ।
ਉਹ ਯਾਰ ਜੇ ਹੁਣ ਇਹਨੂੰ ਕਹਿਤਾ ਫਿਰ ਹੁਣ ਹੋਰ ਮੈਂ ਵੀ ਉਹ ਕਰੂੰ ਚੱਕ ਕੇ ਪਾਣੀ।
ਤੇਰੇ ਸਾਹਮਣੇ ਕੋਈ ਲੱਛਣ ਕਰਦੇ ਬਿਮਾਰ ਹੈ ਇਹ ਵਿਚਾਰੀ, ਘਰੇ ਆਪਦੇ ਜਾ ਕੇ ਨਹੀਂ ਦੇਖਿਆ ਇੱਕ ਦਿਨ ਤੇਰੇ ਕਰਕੇ।
ਚੱਲ ਜੱਸੀ, ਤੂੰ ਬੈਗ ਬੈਗ 'ਚ ਕੱਪੜੇ ਪਾ ਲਈਏ, ਚੱਲ ਤੂੰ ਮੇਰੇ ਪਿੰਡ ਚੱਲਾਂਗੇ।
ਬਾਗ ਜੇ ਫਿਰ ਮੈਂ ਇਹਨੂੰ ਕਿਹਾ ਕੁਝ।
ਇਹ ਤੇਰੇ ਬਾਰੇ ਪਤਾ ਕਿੰਨਾ ਸੋਚਦੀ ਆ? ਕਹਿੰਦੀ ਮੈਂ ਤਾਂ ਜਾਂਦੀ ਨਹੀਂ ਛੱਡ ਕੇ। ਤੂੰ ਇਹਨਾਂ ਮਾਰਦਾ ਕੁੱਟਦਾ ਤੇ ਨਹੀਂ ਤੇਰੇ ਨਾਲ ਸਹੀ ਰਹਿੰਦੀ ਆ ਇਹ।
ਉੱਤਰ ਦਾਰੂਆਂ ਪੀਣਾ ਛੱਡੀ ਨਹੀਂ ਜਾਂਦੀ।
ਔਰ ਜਨਾਨੀ ਹੋਵੇ ਅੱਜ ਨੂੰ ਦੋ ਵਾਰ ਵਗ ਜੇ ਘਰੇ, ਮੈਨੂੰ ਕੀ ਕਹਿਣਾ, ਇਹਨੂੰ ਕਹਿ ਇਹ ਤੋਂ ਮਾਫੀ ਮੰਗਾ।
ਚੱਲ ਜੱਸੀ ਮੈਨੂੰ ਮਾਫ ਕਰ ਦੇ।
ਅਸਲ ਕਸੂਰ ਤੇਰਾ ਨਹੀਂ ਹੈਗਾ, ਵਿਚਾਰੀ ਇਹਦੀ ਕਿਸਮਤ ਦਾ ਹੈਗਾ ਜਿਹੜਾ ਤੇ ਉਹਦਾ ਭਰਾ ਖੋਇਆ ਹੋਇਆ ਹੈਗਾ।
ਸਹੀ ਗੱਲ ਆ, ਜੇ ਅੱਜ ਇਹਦਾ ਭਰਾ ਹੁੰਦਾ ਨਾ ਤਾਂ ਤੂੰ ਐ ਨਹੀਂ ਕਰਨਾ ਸੀ ਵੀਰੇ ਇਹਦੇ ਨਾਲ।
ਹੂੰ
ਸਮਕਦੀ ਤੈਨੂੰ ਤਾਂ ਨਾ ਇਹਦੇ ਸਾਰੇ ਰਿਸ਼ਤੇ ਨਿਭਾਉਣੇ ਚਾਹੀਦੇ ਨੇ ਵੀ ਇਹਦਾ ਕੋਈ ਹੈ ਨਹੀਂ ਅੱਗੇ ਪਿੱਛੇ, ਤੂੰ ਜਮੀ ਸ਼ਰਮ ਤਾਰਤੀ।
ਆਹੀ ਗੱਲ ਤੈਨੂੰ ਹੰਕਾਰ ਹੈ ਵੀ ਅੱਗੇ ਪਿੱਛੇ ਨਹੀਂ ਹੈਗਾ ਕੋਈ, ਚਾਹੇ ਮਾਰਾਂ ਕੁੱਟਾਂ, ਚਾਹੇ ਮੈਂ ਕਿਵੇਂ ਮਰਜ਼ੀ ਕਰਾਂ, ਵੀ ਆਊਗੀ ਰਹੂਗੀ ਤਾਂ ਮੇਰੇ।
ਕਿਉਂ ਫਿਰ ਮਾਰਨੀ ਇਹ ਵੀ ਮਾਰਨੀ ਇਹ ਜੇ ਕੋਈ ਹੈ ਨਹੀਂ ਇਹਦਾ
ਇੰਨਾ ਸਬਰ ਨਹੀਂ ਪਰਖੀ ਦਿੰਦਾ ਕਿਸੇ ਦਾ ਵੀ ਬੰਦਾ ਇੰਡ ਤੇ ਆ ਕੇ ਅੱਕ ਕੇ ਇਹੋ ਜਿਹਾ ਸਟੈਪ ਚੱਕ ਲੈ, ਮੁੜ ਕੇ ਸਾਰੀ ਉਮਰ ਝੱਕੇਗਾ ਤੂੰ।
ਚੱਲ ਜੱਸੀ ਮੈਨੂੰ ਮਾਫ ਕਰ ਦੇ।
ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਹੀ ਗਿਆ ਤਾਂ ਮੈਂ ਤੁਹਾਨੂੰ ਮਾਫ ਕਰ ਦਿੰਨੀ ਆ।
ਅਹਿਸਾਸ ਤਾਂ ਮੈਨੂੰ ਲੱਗਦਾ ਹਲੇ ਹੁੰਦਾ ਨਹੀਂ ਸੀ। ਗੱਲ ਕਰ ਲੱਕੀ ਬਾਈ ਨੇ ਜਿਹੜੀ ਗੱਲ ਸਮਝਾਈ ਹੈ ਨਾ, ਉਹਦੇ ਕਰਕੇ ਮੈਨੂੰ ਮੈਨੂੰ ਵੀ ਐਂ ਲੱਗਿਆ ਵੀ ਹਾਂ।
ਤੈਨੂੰ ਵੀਹ ਪੈਣੀ ਅੱਖਾਂ ਪੜਨੀ ਚਾਹੀਦੀਆਂ ਵਿਚਾਰੀ ਨੇ, ਇਹਦੇ ਅੱਖਾਂ 'ਚ ਕਿੰਨੀ ਬਿਮਾਰੀ ਆ ਹਨਾ, ਤੈਨੂੰ ਤਾਂ ਸੋਚ ਕੇ ਕਿੰਨਾ ਦਰਦ ਹੈਗਾ। ਤੇਰੇ ਸਾਹਮਣੇ ਕਦੇ ਉੱਚੀ ਆਵਾਜ਼ 'ਚ ਬੋਲਦੀ ਨਹੀਂ, ਕਿਸੇ ਬੰਦੇ ਨੂੰ ਤੇਰੇ ਬਾਰੇ ਇਹ ਮਾੜਾ ਨਹੀਂ ਕਹਿਣ ਦਿੰਦੀ।
ਹੂੰ
ਤੇਰੀ ਪਿੱਠ ਪਿੱਛੇ ਤੱਕ ਤੈਨੂੰ ਕਦੇ ਮਾੜਾ ਨਹੀਂ ਕਹਿਣ ਦਿੱਤਾ ਨੇ। ਇਹ ਕਹਿੰਦੀ ਚੁੱਪ ਕਰ ਜਾਓ, ਉਹਦੇ ਬਾਰੇ ਮਾੜਾ ਨਾ ਬੋਲੋ, ਮੈਂ ਕਿੱਧਰ ਜਾਊਂਗੀ।
ਹੂੰ
ਇਹਨੂੰ ਪਤਾ ਹੈ, ਇਹਨੇ ਤਾਂ ਪਿਛੋਕੜ ਦੇਖਿਆ ਪਿੱਛੋਂ ਵੀ ਹੈ ਨਹੀਂ ਕੋਈ ਸਾਹਮਣ ਵਾਲਾ, ਤਾਂ ਤੇਰੇ ਵਰਗੇ ਤੇ ਕੱਟ ਰਹੀ ਹੈ।
ਤਾਂ ਤੂੰ ਐ ਕਰਦਾ ਵੀਰੇ ਇਹਦੇ ਨਾਲ।
ਤਾਂ ਇਹ ਕਰਦਾ ਵੀ ਇੱਕ ਦਿਨ ਇਹ ਆਪ ਅੱਕੇ ਕਹੇ ਵੀ ਦੀਪ ਤੇਰੇ ਆਉਣਾ ਨਹੀਂ ਮੈਂ।
ਚੱਲ ਕੋਈ ਨਹੀਂ ਲੱਕੀ ਰੀਤ ਬਾਈ, ਤੁਸੀਂ ਵੀ ਮੈਨੂੰ ਮਾਫ ਕਰ ਦਿਓ। ਚੰਗਾ।
ਯਾਰ ਸਾਡੇ ਤੋਂ ਸਾਡੇ ਤੋਂ ਮਾਫੀ ਨਾ ਮੰਗ, ਅਸੀਂ ਤਾਂ ਤੇ ਤੁਹਾਡੇ ਕੋਲ ਕੱਲ ਨੂੰ ਅੱਡ ਵਿੱਡ ਹੋ ਕੇ ਬਹਿ ਜਾਂਗੇ, ਸਾਨੂੰ ਕੀ ਫਰਕ ਪੈਂਦਾ।
ਨਹੀਂ ਨਹੀਂ, ਸਾਡੇ ਤੋਂ ਮਾਫੀ ਨਾ ਮੰਗ, ਤੁਸੀਂ ਆਪ ਦੋਵੇਂ ਜਣੇ ਖੁਸ਼ ਰਹੋ।
ਗੱਲ ਤਾਂ ਐਂ ਕਰਦੇ ਆ ਵੀ ਕੱਲ ਨੂੰ ਪਿੰਡ 'ਚ ਕਹਿਣਗੇ ਵੀ ਇੱਕ ਭਰਾ ਨੇ ਦੂਜੇ ਵਾਰ ਜਮੀ ਨਹੀਂ ਸੋਚਿਆ।
ਹੂੰ ਸਹੀ ਗੱਲ ਆ।
ਮਾੜਾ ਮੋਟਾ ਦੀਪ ਸੋਚ ਸਮਝ ਕੇ ਬੋਲੀਦਾ ਹੁੰਦਾ।
ਚੱਲ ਕੋਈ ਨਾ, ਅੰਦਰ ਬੈਠਾ ਤੁਸੀਂ, ਮੈਂ ਚਾਹ ਬਣਾਉਣੀ ਆ ਸਾਰਿਆਂ ਵਾਸਤੇ,
ਹਾਂ
ਠੀਕ।
ਨਾਲੇ ਸ਼ੱਕਰ ਫੜ ਲਿਆ।
ਨਹੀਂ, ਚਾਹ ਬਣੀ ਪਈ ਹੈ, ਕੁਛ ਨਹੀਂ ਹੁੰਦਾ, ਹੀ ਪੀ ਲੈਣਗੇ ਅਸੀਂ ਤਾਂ।
ਨਹੀਂ ਨਹੀਂ ਭਾਈ, ਫੇਰ ਲੜਾਈ ਹੋ ਜੂ।
ਦੇਖ ਤੁਸੀਂ, ਗੱਲ ਇਹੀ ਹੈ, ਹੁਣ ਰੀਤ ਦੇ ਭਰਾ ਹੈਗਾ, ਮੈਂ ਭਰਦਾ ਨਾ ਪਾਣੀ ਸਾਰਾ ਦਿਨ, ਮੈਨੂੰ ਪਤਾ ਹੈ ਵੀ ਜੇ ਮੈਂ ਇਹਨੂੰ ਕੁਝ ਕਹੂੰਗਾ ਤਾਂ ਇਹ ਮਿੰਟ 'ਚ ਕਹਿੰਦੇ ਸੱਦਾ ਮੇਰੇ ਭਰਾ ਨੂੰ, ਤਾਂ ਕਰਕੇ ਸ਼ਾਇਦ ਮੇਰੀ ਅਕਲ ਵੀ ਟਿਕਾਣੇ ਆ।
ਜਾ ਲੱਕੀ।
ਇਹਨੂੰ ਹੁਣ ਕਿਸੇ ਦਾ ਡਰ ਨਹੀਂ ਹੈਗਾ। ਵੀ ਹਾਂ।
ਉਹੀ ਤਾਂ ਗੱਲ ਹੈ ਬਈ, ਇਹਨੂੰ ਕਿਸੇ ਦਾ ਡਰ ਨਹੀਂ ਹੈਗਾ। ਇਹਨੂੰ ਐ ਵੀ ਇਹਦੇ ਕਿਹੜਾ ਭਾਈ ਹੈਗਾ ਵੀ ਉਹ ਕੁਛ ਕਰ ਦੂਗਾ ਮੇਰਾ ਆ ਕੇ,
ਤਾਂ ਹੀ ਤਾਂ ਤਾਂ ਹੀ ਤਾਂ ਕਹਿੰਦੇ ਨੇ।
ਕੋਈ ਨਾ ਜੱਸੀ, ਇਹ ਵੀ ਤੇਰਾ ਭਰਾ ਏ
ਤਾਂ ਹੀ ਮੈਨੂੰ ਤੰਗ ਕਰਦਾ ਉਹ।
ਹਾਂ,
ਤੇ ਮੇਰਾ ਭਰਾ ਵੀ ਤੇਰਾ ਭਰਾ ਏ। ਤੂੰ ਆਹ ਗੱਲ ਨਹੀਂ ਕਦੇ ਕਹਿਣੀ ਵੀ ਤੇਰੇ ਭਰਾ ਨਹੀਂ ਹੈਗਾ।
ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵੀ ਰੱਬਾ ਚਾਹੇ ਪੈਸਾ ਨਾ ਦੇਈਂ, ਜੋ ਮਰਜ਼ੀ ਦੇਈਂ, ਪਰ ਹਰੇਕ ਭੈਣ ਨੂੰ ਨਾ ਇੱਕ ਭਰਾ ਜ਼ਰੂਰ ਦੇਈਂ।
ਠੀਕ ਹੈ ਵੀਰੇ। ਹਾਂ
ਸਹੀ ਗੱਲ ਆ,
ਭਰਾ ਚਾਹੇ ਲੱਖ ਨਸ਼ੇੜੀ ਹੋਵੇ, ਚਾਹੇ ਮਾੜਾ ਹੋਵੇ, ਹਾਂ, ਪਰ ਵੀ ਜਦੋਂ ਭੈਣ ਮੁਸੀਬਤ 'ਚ ਹੋਵੇ ਨਾ ਤਾਂ ਕੰਧ ਬਣ ਕੇ ਜ਼ਰੂਰ ਖੜਦਾ ਗਾ।
ਭਾਈ ਦਾ ਆਸਰਾ ਤਾਂ ਬਹੁਤ ਵੱਡਾ ਹੁੰਦਾ ਹੈ।
ਇਹ ਤਾਂ ਹੈਗਾ।
ਹਾਂ ਬਈ, ਧੰਨਵਾਦ ਬਈ, ਤੁਸੀਂ ਮੇਰੀ ਇੰਨੀ ਹੈਲਪ ਕੀਤੀ।
ਕੋਈ ਗੱਲ ਨਹੀਂ ਭੈਣੇ।
ਕੋਈ ਨਾ ਜੱਸੀ, ਜੇ ਅਸੀਂ ਨਾ ਤੇਰੇ ਨਾਲ ਖੜਾਂਗੇ, ਹੋਰ ਖੜੂਗਾ ਕੌਣ?
ਤੇ ਹੋਰ ਖੜੂ ਕੌਣ ਫਿਰ? ਫਿਰ ਆਪਣੇ ਸਾਂਝੇ ਇਕੱਠ ਦਾ ਫਾਇਦਾ ਕੀ ਹੋਇਆ ਜੇ
ਹੂੰ
ਹਾਂ ਬਈ।
ਆਪਾਂ ਇੱਕ ਦੂਜੇ ਨੂੰ ਲੜਦੇ ਨੂੰ ਦੇਖ ਕੇ ਹੱਸਣੀ ਆ, ਫਿਰ ਫਾਇਦਾ ਕੀ ਹੈਗਾ?
ਚੱਲ ਤੂੰ ਜਾ, ਤੂੰ ਸ਼ੱਕਰ ਲੈ ਕੇ ਆ।
ਜਾਨਾ।
ਆ ਜਾ, ਆ ਜੱਸੀ।